ਕਰਿਆ। ਮੈਂ ਉੱਨੀ ਸੌ ਬਾਨਵੇਂ ਦੇ ਵਿੱਚ ਪਹਿਲਾ ਕੈਂਪ ਲਗਾਤਾ ਸੀ ਸ਼ੂਗਰ ਰੋਗ ਦੇ ਉੱਪਰ। ਸੌ ਤੋਂ ਵੱਧ ਪੇਸ਼ੈਂਟ ਫਸਟ ਕੈਂਪ ਦੇ ਵਿੱਚ ਆਏ ਸੀ ਕਿ ਸਾਨੂੰ ਉਮੀਦ ਨਹੀਂ ਸੀ ਕਿ ਇੱਦਾਂ ਇਹ ਰੋਗ ਵੱਧ ਰਿਹਾ। ਅੱਜ ਜਦੋਂ ਅਸੀਂ ਕੈਂਪ ਲਾਉਂਦੇ ਹਾਂ, ਜਿੱਥੇ ਸੌ ਪੇਸ਼ੈਂਟ ਸੀਗਾ ਬਾਨਵੇਂ 'ਚ, ਅੱਜ ਉੱਥੇ ਬਾਰਾਂ ਸੌ ਪੰਦਰਾਂ ਸੌ ਪੇਸ਼ੈਂਟ ਆ ਜਾਂਦੇ। ਪੰਦਰਵੇਂ ਵੀਹਵੇਂ ਬੰਦੇ ਨੂੰ ਸ਼ੂਗਰ ਹੋ ਰਹੀ, ਹੁਣ ਹਰ ਤੀਜੇ ਨੂੰ ਹੋ ਰਹੀ। ਕਿ ਦੋ ਹਜ਼ਾਰ ਇਕੱਤੀ ਦੇ ਵਿੱਚ ਜਦੋਂ ਬੱਚਿਆਂ ਦੇ ਰਿਸ਼ਤੇ ਹੋਣਗੇ, ਕੁੰਡਲੀਆਂ ਮਿਲਾਉਣੀਆਂ ਨਹੀਂ ਜਾਣਗੀਆਂ, ਬਲੱਡ ਦੀਆਂ ਰਿਪੋਰਟਾਂ ਮਿਲਣਗੀਆਂ ਵੀ ਕੁੜੀ ਨੂੰ ਸ਼ੂਗਰ ਹੈ ਜਾਂ ਮੁੰਡੇ ਨੂੰ ਵੀ ਸ਼ੂਗਰ ਹੈ ਤਾਂ ਕਰ ਦੋ ਬਈ ਵਿਆਹ। ਤਾਂ ਇਹ ਇੱਕ ਤਾਂ ਸਟ੍ਰੈਸ ਮੇਨ ਆ ਸ਼ੂਗਰ ਨੂੰ ਪੈਦਾ ਕਰਦਾ
ਅੱਛਾ, ਮਤਲਬ ਸ਼ੂਗਰ ਦਾ ਕਾਰਨ ਸਟ੍ਰੈਸ ਹੈ।
ਸਭ ਤੋਂ ਵੱਡਾ, ਕਿਉਂਕਿ ਇਸ ਟਾਈਮ ਦੁਨੀਆ ਦੇ ਵਿੱਚ, ਆਪਣੇ ਪੂਰੇ ਇੰਡੀਆ ਦੇ ਵਿੱਚ ਪਤਾ ਨਹੀਂ ਕਿੱਥੋਂ ਆਇਆ ਸਟ੍ਰੈਸ।
ਠੀਕ ਹੈ।
ਚੰਗੇ ਭਲੇ ਖਾਂਦੇ ਨੇ, ਦੜੰਗੇ ਮਾਰਦੇ ਨੇ, ਪਤਾ ਨਹੀਂ ਕਿੱਥੋਂ ਲਿਆਉਂਦੇ ਨੇ ਸਟ੍ਰੈਸ ਖਰੀਦ ਕੇ। ਹਾਏ ਮੈਨੂੰ ਸ਼ੂਗਰ, ਹਾਏ ਮੈਂ ਮਰ ਗਿਆ, ਸ਼ੂਗਰ ਨੇ ਮਾਰਤਾ, ਐਂ ਕਰਤਾ। ਕਈ ਕਹਿਣਗੇ ਬੈਠਣ ਸਾਰੇ, ਹਾਏ ਡਾਕਟਰ ਸਾਹਿਬ ਮਰ ਗਏ, ਸ਼ੂਗਰ ਨੇ ਤਾਂ ਐਂ ਕਰਤਾ। ਉਹ ਭਲੇ ਮਾਨਸ, ਤੈਨੂੰ ਸ਼ੂਗਰ ਨੇ ਕੁਝ ਵੀ ਨਹੀਂ ਕਿਹਾ। ਸ਼ੂਗਰ ਤਾਂ ਇੱਕ ਬਿਮਾਰੀ ਤੁਹਾਡੇ ਬਾਡੀ 'ਚ ਡਿਵੈਲਪ ਹੋਈ, ਬਾਡੀ ਦੇ ਵਿੱਚ ਸ਼ੂਗਰ ਦਾ ਮੈਲੇਟਿਸ ਚੇਂਜ ਹੋਇਆ, ਸਤਰ ਵਧਿਆ ਜਾਂ ਘਟਿਆ, ਕਿਹਨੇ ਘਟਾਇਆ ਕਿਹਨੇ ਵਧਾਇਆ, ਆਪਣੇ ਅੰਦਰ।
ਜਿਹੜੀ ਗੋਲੀ ਇੱਕ ਵਾਰ ਸ਼ੁਰੂ ਹੋ ਜਾਂਦੀ ਹੈ ਸ਼ੂਗਰ ਦੀ, ਉਹਦੀ ਪਾਵਰ ਤਾਂ ਵੱਧ ਸਕਦੀ ਹੈ, ਪਾਵਰ ਵੱਧਦੀ ਵੱਧਦੀ ਇੱਕ ਦਿਨ ਮਤਲਬ ਇਨਸੂਲਿਨ ਲਗਾਉਣੀ ਉਹਨੂੰ ਖੁਦ ਨੂੰ ਪੈ ਜਾਂਦੀ ਹੈ, ਪਰ ਇਹ ਫਿਰ ਇਹਦੀ ਕੋਈ ਹੱਲ ਨਹੀਂ, ਪੱਕਾ ਹੱਲ ਨਹੀਂ ਅਜਿਹਾ ਹੈ।
ਹੂੰ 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 ਜ਼ਿਆਦਾਤਰ ਕੀ ਕਰਦਾ, ਕੋਈ ਵੀ ਸ਼ੂਗਰ ਦੀ ਦਵਾਈ ਹੈ, ਮੈਂ ਇਕੱਲਾ ਮੈਟਫੋਰਮਿਨ ਨਹੀਂ ਕਹਿੰਦਾ, ਕੋਈ ਵੀ ਮੈਡੀਸਨ ਹੈ, ਉਹ ਤੁਹਾਡੇ ਅੰਦਰ ਜਾ ਕੇ ਜਦੋਂ ਸ਼ੂਗਰ ਨੂੰ ਡਾਊਨ ਕਰਦੀ ਹੈ ਤਾਂ ਉਹ ਤੁਹਾਡੀ ਬਾਡੀ ਦੇ ਵਿੱਚ, ਬਲੱਡ ਦੇ ਵਿੱਚ ਹੋਰ ਵੀ ਕਈ ਕੰਮ ਕਰਦੀ ਹੈ, ਤਾਂ ਉਹਦੇ ਨਾਲ ਤੁਹਾਡੀ ਬਾਡੀ ਵੀਕ ਹੁੰਦੀ ਹੈ ਡੇ ਬਾਈ ਡੇ। ਕਿਸੇ ਦਾ ਬ੍ਰੇਨ ਵੀਕ ਹੋ ਗਿਆ, ਕਿਸੇ ਦਾ ਸੈਕਸ ਵੀਕ ਹੋ ਗਿਆ, ਕਿਸੇ ਦੀ ਹੱਡੀਆਂ ਵੀਕ ਹੋ ਗਈਆਂ, ਕਿਸੇ ਦੀ ਇੱਥੋਂ ਮਾਸ ਦੀਆਂ ਝੁਰੜੀਆਂ ਬਣ ਜਾਂਦੀਆਂ ਨੇ, ਤੀਹ ਚਾਲੀ ਸਾਲ ਦੀ ਉਮਰ 'ਚ ਸੱਠ ਸੱਤਰ ਸਾਲ ਦੇ ਬੁੜਿਆਂ ਵਰਗੀ ਉਹਦੀ ਸਕਿਨ ਹੋ ਜਾਂਦੀ ਹੈ। ਸਿੱਧੀ ਗੱਲ ਜੀ, ਸ਼ੂਗਰ ਹੋ ਗਈ ਤਾਂ ਆਲੂ, ਚਾਵਲ, ਅਰਬੀ, ਭਿੰਡੀ ਔਰ ਚਿੱਟੇ ਛੋਲੇ ਇਹ ਬੰਦ ਕਰ। ਮੈਂ ਕਹਿੰਦਾ ਉਹ ਪੇਸ਼ੈਂਟ ਸਰਵਾਈਵ ਕਰ ਜਾਂਦਾ। ਕਿ ਸਿਰਫ ਇੱਕ ਮੇਥੀ ਦੇ ਉੱਤੇ ਜੇ ਤੁਸੀਂ ਪੂਰਾ ਫੋਕਸ ਬਣਾ ਲਿਆ ਨਾ, ਮੇਥੀ ਕੱਲੀ ਉਹ ਤੁਹਾਨੂੰ ਸ਼ੂਗਰ ਰੋਗ ਚੋਂ ਕੱਢ ਕੇ ਲੈ ਜਾਊ, ਕੱਲੀ ਕੱਲੀ।
ਐਨੀ ਐਨੀ ਤੱਕ ਤਾਕਤਵਰ ਜੀ।
ਹਾਂ, ਚਾਲੀ ਕਰੋੜ ਚੋਂ ਦਸ ਪਰਸੈਂਟ ਬੰਦਾ, ਮਤਲਬ ਚਾਰ ਕਰੋੜ ਹੋ ਗਿਆ, ਉਹ ਮੈਨੂੰ ਆਰਡਰ ਕਰ ਦੇਵੇ ਡੱਬੀ ਦਾ ਵੀ ਗੋਇਲ ਸਾਹਿਬ ਡਾਇਬਟੀਜ਼ ਕੰਟਰੋਲ ਡੱਬੀ ਭੇਜ ਦਿਓ, ਮੇਰੇ ਤੋਂ ਕਿੱਥੇ ਬਣਨੇ ਆ। ਮੈਂ ਸਿਰਫ ਉਹਨਾਂ ਨੂੰ ਦਿੰਦਾ ਜਿਹੜੇ ਬਣਾ ਨਹੀਂ ਸਕਦੇ, ਉਹਨਾਂ ਜੋਗਾ ਅਸੀਂ ਬਣਾਉਂਦੇ ਹਾਂ।
ਠੀਕ ਹੈ,
ਜਿਹੜੇ ਬਣਾ ਸਕਦੇ ਉਹਨਾਂ ਲਈ ਮੈਂ ਨੁਸਖਾ ਹੀ ਬੋਲਦਾ, ਮੈਂ ਕਿਹਾ ਯਾਰ ਘਰੇ ਬਣਾਓ ਨਾ। ਹੁਣ ਜਦ ਮੈਂ ਨੁਸਖਾ ਬੋਲਤਾ, ਵਪਾਰੀਆਂ ਨੇ ਸੋਚਿਆ ਵੀ ਆਪਾਂ ਹੀ ਬਣਾ ਕੇ ਵੇਚ ਦਿੰਦੇ ਹਾਂ। ਮੈਨੂੰ ਖੁਸ਼ੀ ਹੋਈ ਕਿ ਬਣਾਉਣਗੇ ਤਾਂ ਵੇਚਣਗੇ ਤਾਂ ਘੱਟੋ ਘੱਟ ਸ਼ੂਗਰ ਦੇ ਮਰੀਜ਼ ਨੂੰ ਇਹ ਦੇਣਗੇ।
ਬਿਲਕੁਲ, ਲੋਕਾਂ ਤੱਕ ਗੱਲ ਤਾਂ ਪਹੁੰਚ ਜਾਊ ਜਾਊਗੀ। ਸਹੀ ਹੈ।
ਪਰ ਉਹ ਭਲੇ ਮਾਨਸਾਂ ਨੇ ਨਕਲੇ ਬਣਾਤੀ ਤੇ ਫਿਰ ਮੈਨੂੰ ਡੱਬੇ ਤੇ ਫੋਟੋ ਲਾਉਣੀ ਪਈ ਆਪਦੀ। ਤੇ ਬਾਕੀ ਤੁਹਾਡਾ ਭਰਾ ਤੁਹਾਡੀ ਸੇਵਾ 'ਚ ਹਮੇਸ਼ਾ ਬੈਠਾ, ਮੈਨੂੰ ਫੋਨ ਕਰਨਾ ਸਿਰਫ ਤੁਸੀਂ ਮਿਲਣ ਵਾਸਤੇ, ਮੀਟਿੰਗ ਵਾਸਤੇ ਜਾਂ ਕੋਈ ਦਵਾਈ ਮੰਗਵਾਉਣ ਵਾਸਤੇ ਜਾਂ ਕੋਈ ਹੋਰ ਆਪਣੀ ਹੈਲਥ ਨੂੰ ਲੈ ਕੇ ਕੋਈ ਮੇਜਰ ਗੱਲ ਕਰਨੀ ਹੈ ਉਹਦੇ ਵਾਸਤੇ।
Lok Awaz Tv ਦੇਖ ਰਹੇ ਹੋ ਤੁਸੀਂ, ਮੈਂ ਮਨਿੰਦਰਜੀਤ ਸਿੱਧੂ। ਸਾਡੇ ਹਰ ਘਰ ਦੇ ਵਿੱਚ ਇੱਕ ਬਿਮਾਰੀ ਦਸਤਕ ਦੇ ਚੁੱਕੀ ਹੈ, ਉਹਦਾ ਨਾਮ ਹੈ ਸ਼ੂਗਰ। ਕਿਤੇ ਨਾ ਕਿਤੇ ਹਰ ਘਰ ਦੇ ਵਿੱਚ, ਜਾਂ ਹਰ ਘਰ ਛੱਡ ਲਓ ਕਿ ਕੋਈ ਨਾ ਕੋਈ ਸਾਡੀ ਰਿਸ਼ਤੇਦਾਰੀ ਦੇ ਵਿੱਚ ਪੇਸ਼ੈਂਟ ਜ਼ਰੂਰ ਹੈ, ਮਰੀਜ਼ ਜ਼ਰੂਰ ਹੈ ਜਿਹਨੂੰ ਸ਼ੂਗਰ ਹੈ। ਸ਼ੂਗਰ ਮਨੁੱਖ ਦੇ ਸਰੀਰ ਵਿੱਚ ਆਉਂਦੀ ਕਿੱਥੋਂ ਹੈ? ਸਰੀਰ ਦੇ ਵਿੱਚ ਹੀ ਆਉਂਦੀ ਹੈ ਕਿ ਜਾਂ ਬਾਹਰੋਂ ਆਇਆ ਕੋਈ ਰੋਗ ਹੈ? ਇਹ ਚੀਜ਼ ਤੇ ਤੇ ਇਹਦਾ ਕੋਈ ਹੱਲ ਹੈ, ਜਾਂ ਜਿਵੇਂ ਕਹਿੰਦੇ ਆ ਕਿ ਇਹਦੀ ਗੋਲੀ ਪੱਕੀ ਇੱਕ ਖਾਣੀ ਪੈਂਦੀ ਹੈ, ਉਹ ਗੋਲੀ ਜੋ ਡਾਕਟਰ ਜਿਹੜੇ ਸ਼ੁਰੂਆਤ ਸ਼ੁਰੂ ਕਰਾ ਦਿੰਦੇ ਆ, ਫਿਰ ਅੰਤ ਤੱਕ ਜਾਂਦੀ ਹੈ ਤੇ ਕਈ ਵਾਰ ਇਨਸੂਲਿਨ ਵਗੈਰਾ ਵੀ ਲਗਾਉਣੇ ਪੈਂਦੇ ਆ। ਇਸ ਵਿਸ਼ੇ ਤੇ ਗੱਲਬਾਤ ਕਰਾਂਗੇ। ਸਾਡੇ ਨਾਲ ਵੈਦ ਸੁਭਾਸ਼ ਗੋਇਲ ਜੀ ਹੋਣਗੇ, ਬਹੁਤ ਚਰਚਿਤ ਨਾਮ ਹੈ, ਸਾਰੇ ਤੁਸੀਂ ਜਾਣਦੇ ਹੋ। ਅਸੀਂ ਸਮਾਂ ਲਿਆ ਉਹਨਾਂ ਤੋਂ ਕਿ ਸਾਨੂੰ ਵੀ ਸਮਾਂ ਦਿਓ ਤੇ ਇਸ ਵਿਸ਼ੇ ਤੇ ਗੱਲਬਾਤ ਕਰ ਸਕੀਏ। ਵੈਦ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਮਨਜਿੰਦਰ, ਕੀ ਹਾਲ ਚਾਲ ਨੇ ਤੁਹਾਡੇ?
ਠੀਕ ਹੋ ਜੀ?
ਬਹੁਤ ਵਧੀਆ, ਕਿਰਪਾ ਗੁਰੂ ਮਹਾਰਾਜ ਦੀ।
ਵੈਦ ਜੀ, ਜਿਵੇਂ ਮੈਂ ਗੱਲ ਕੀਤੀ ਸ਼ੂਗਰ ਦੀ, ਤੁਹਾਡੀ ਬਹੁਤ ਇਹਦੇ ਤੇ ਸਮਝ ਹੈ। ਮੈਂ ਸਭ ਤੋਂ ਪਹਿਲਾਂ ਇਹ ਜਾਣਨਾ ਚਾਹੁੰਦਾ ਵੀ ਸ਼ੂਗਰ ਆਉਂਦੀ ਕਿੱਥੋਂ?
ਦੇਖੋ, ਜਿਹੜਾ ਸ਼ੂਗਰ ਦਾ ਐਕਚੁਅਲ ਬਾਡੀ ਦੇ ਵਿੱਚ ਪ੍ਰੋਬਲਮ ਹੈ, ਇਹ ਸਭ ਤੋਂ ਵੱਡਾ ਪ੍ਰੋਬਲਮ ਜਿਹੜਾ ਜਿਹੜਾ ਮੈਂ ਨੋਟਿਸ ਕਰਿਆ, ਮੈਂ ਉੱਨੀ ਸੌ ਬਾਨਵੇਂ ਦੇ ਵਿੱਚ ਪਹਿਲਾ ਕੈਂਪ ਲਗਾਤਾ ਸੀ ਸ਼ੂਗਰ ਰੋਗ ਦੇ ਉੱਪਰ, ਔਰ ਉਹਦੇ 'ਚ ਸਾਡੇ ਕੋਲੇ ਸੌ ਤੋਂ ਵੱਧ ਪੇਸ਼ੈਂਟ ਫਸਟ ਕੈਂਪ ਦੇ ਵਿੱਚ ਆਏ ਸੀ। ਔਰ ਹੁਣ ਉਹ ਸਮਾਂ ਆ ਗਿਆ ਕਿ ਮੈਨੂੰ ਕੈਂਪ ਲਾਉਂਦੇ ਨੂੰ ਇੱਕ ਤਿੰਨ ਦਸ਼ਕ ਬੀਤ ਗਏ।
ਠੀਕ ਹੈ ਜੀ।
ਔਰ ਉਹਦੇ ਵਿੱਚ ਕੀ ਹੋਇਆ ਕਿ ਸਾਨੂੰ ਉਮੀਦ ਨਹੀਂ ਸੀ ਕਿ ਇੱਦਾਂ ਇਹ ਰੋਗ ਵੱਧ ਰਿਹਾ। ਅੱਜ ਜਦੋਂ ਅਸੀਂ ਕੈਂਪ ਲਾਉਂਦੇ ਹਾਂ, ਜਿੱਥੇ ਸੌ ਪੇਸ਼ੈਂਟ ਸੀਗਾ ਬਾਨਵੇਂ 'ਚ, ਅੱਜ ਉੱਥੇ ਬਾਰਾਂ ਸੌ ਪੰਦਰਾਂ ਸੌ ਪੇਸ਼ੈਂਟ ਆ ਜਾਂਦੇ।
ਠੀਕ ਹੈ ਜੀ।
ਸਮਝਿਆ ਕਿੱਡਾ ਵੱਡਾ ਇਹ ਪ੍ਰੋਬਲਮ ਹੋ ਗਿਆ। ਔਰ ਅੱਗੇ ਅਸੀਂ ਕਹਿੰਦੇ ਹੁੰਦੇ ਸੀਗੇ ਕਿ ਹਰ ਪੰਦਰਵੇਂ ਵੀਹਵੇਂ ਬੰਦੇ ਨੂੰ ਸ਼ੂਗਰ ਹੋ ਰਹੀ, ਹੁਣ ਹਰ ਤੀਜੇ ਨੂੰ ਹੋ ਰਹੀ ਹੈ।
ਬਿਲਕੁਲ ਜੀ।
ਅੱਛਾ, ਇੱਕ ਬੜਾ ਪ੍ਰੋਬਲਮ ਇਹ ਆ ਗਿਆ ਕਿ ਸਾਡਾ ਜਿਹੜਾ ਕਾਰਪੋਰੇਟ ਸਿਸਟਮ ਹੈ, ਉਹਨਾਂ ਨੇ ਬਹੁਤ ਗੌਰ ਨਾਲ ਸੁਣਨ ਵਾਲੀ ਗੱਲ ਹੈ, ਜਿੰਨੇ ਵੀ ਦਰਸ਼ਕ ਦੇਖ ਰਹੇ ਹੋ, ਇਹ ਕੋਈ ਖੁੰਡ ਚਰਚਾ ਨਹੀਂ ਹੈਗੀ, ਤੁਹਾਡੇ ਸਿਹਤ ਦਾ ਵਿਸ਼ਾ ਔਰ ਬਹੁਤ ਗੰਭੀਰ ਵਿਸ਼ਾ, ਕਿਉਂਕਿ ਆਉਣ ਵਾਲਾ ਜਿਹੜਾ ਸਮਾਂ ਅਸੀਂ ਆਪਣੇ ਬੱਚਿਆਂ ਨੂੰ ਕਿਵੇਂ ਸੰਭਾਲ ਸਕਦੇ ਹਾਂ, ਕਿਵੇਂ ਬਚਾ ਸਕਦੇ ਹਾਂ।
ਜੀ।
ਕਿਉਂਕਿ ਮੈਂ ਨਾ ਮਨਜਿੰਦਰ ਇੱਕ ਭਵਿੱਖਬਾਣੀ ਕੀਤੀ ਆ, ਆਪਾਂ ਹੁੰਦੇ ਵੀ ਕੌਣ ਆ, ਇੱਕ ਜੱਜਮੈਂਟ ਆ, ਕਿਉਂਕਿ ਜਿਹੜੇ ਬੰਦੇ ਨੇ ਚਾਲੀ ਪੰਤਾਲੀ ਹਜ਼ਾਰ ਤੋਂ ਵੱਧ ਲੋਕਾਂ ਦੀਆਂ ਨਬਜ਼ ਫੜ ਕੇ ਦੇਖ ਲਈ ਸ਼ੂਗਰ ਦੇ ਮਰੀਜ਼ਾਂ ਦੀ, ਤਾਂ ਉਹ ਬੰਦਾ ਬੋਲਣ ਜੋਗਾ ਹੋ ਜਾਂਦਾ ਉਸ ਗੁਰੂ ਮਹਾਰਾਜ ਦੀ ਕਿਰਪਾ ਨਾਲ।
ਜੀ ਜੀ ਹੋ ਜਾਂਦਾ ਜੀ।
ਮੈਂ ਇੰਨਾ ਕੁ ਬੋਲਣ ਜੋਗਾ ਹੋਇਆ ਕਿ ਅੱਜ ਦੋ ਹਜ਼ਾਰ ਪੱਚੀ 'ਚ ਆਪਾਂ ਬੈਠੇ ਗੱਲ ਕਰਦੇ ਪਏ ਆ ਕਿ ਦੋ ਹਜ਼ਾਰ ਇਕੱਤੀ ਦੇ ਵਿੱਚ ਜਦੋਂ ਬੱਚਿਆਂ ਦੇ ਰਿਸ਼ਤੇ ਹੋਣਗੇ, ਕੁੰਡਲੀਆਂ ਮਿਲਾਈਆਂ ਨਹੀਂ ਜਾਣਗੀਆਂ, ਉੱਥੇ ਬਲੱਡ ਦੀਆਂ ਰਿਪੋਰਟਾਂ ਮਿਲਣਗੀਆਂ ਵੀ ਕੁੜੀ ਨੂੰ ਸ਼ੂਗਰ ਹੈ ਜਾਂ ਮੁੰਡੇ ਨੂੰ ਵੀ ਸ਼ੂਗਰ ਹੈ ਤਾਂ ਕਰ ਦਿਓ ਬਈ ਵਿਆਹ।
ਠੀਕ ਹੈ, ਆਹ ਕੰਮ ਹੋ ਜਾਣਾ ਹੈ।
ਹੋ ਰਿਹਾ ਜੀ।
ਅਜਾਈ ਵੱਧ ਹੀ ਰਹੇ ਆ।
ਹੁਣ ਜੇ ਕੁੜੀ ਨੂੰ ਸ਼ੂਗਰ ਹੈ, ਮੁੰਡਾ ਤੰਦਰੁਸਤ ਆ, ਵਿਆਹ ਕਰਾਉਣ ਨੂੰ ਤਿਆਰ ਨਹੀਂ।
ਬਿਲਕੁਲ।
ਜੇ ਮੁੰਡੇ ਨੂੰ ਵੀ ਸ਼ੂਗਰ ਹੈ, ਕੁੜੀ ਨੂੰ ਵੀ ਸ਼ੂਗਰ ਹੈ, ਕਹਿਣਗੇ ਕਰ ਦਿਓ।
ਹੂੰ
ਫਿਰ ਅੱਗੇ ਤੁਸੀਂ ਪਨੀਰੀ ਕਿਹੋ ਜਿਹੀ ਲੈ ਕੇ ਆਓਗੇ?
ਬਿਲਕੁਲ
ਜਿਹੋ ਜਿਹੀ ਤੁਸੀਂ ਜ਼ਮੀਨ ਬਣਾ ਲਈ, ਉਹੋ ਜਿਹੀ ਉਹ 'ਚੋਂ ਪੌਦੇ ਨਿਕਲਣਗੇ ਨਾ, ਉਹੀ ਖਾਓਗੇ।
ਜੀ।
ਕਿਉਂ ਜਾਂਦੇ ਹੋ ਐਮ ਪੀ ਦੀ ਕਣਕ ਖਾਣ ਨੂੰ, ਪੰਜਾਬ ਦੀ ਕਣਕ ਨੂੰ ਕੀ ਹੋ ਗਿਆ?
ਬਿਲਕੁਲ।
ਸਮਝ ਗਏ ਨਾ? ਤਾਂ ਇਸ ਕਰਕੇ ਇਹ ਜਿਹੜਾ ਰੋਗ ਹੈ, ਇਹ ਪੀੜ੍ਹੀ ਦਰ ਪੀੜ੍ਹੀ ਸੀਗਾ ਪਹਿਲਾਂ, ਉਹ ਬੜਾ ਜ਼ਮਾਨਾ ਬੀਤ ਗਿਆ।
ਜੀ।
ਹੁਣ ਤਾਂ ਲੋਕ ਪੀੜ੍ਹੀਆਂ 'ਤੇ ਬਹਿੰਦੇ ਹੀ ਨਹੀਂ।
ਹੁਣ ਤੇ ਡਾਈਨਿੰਗ ਟੇਬਲ 'ਤੇ ਬਹਿ ਕੇ ਖਾਣਾ ਖਾਂਦੇ ਆ ਤੇ ਭੱਜੇ ਭੱਜੇ ਖਾਣਾ ਖਾਂਦੇ ਆ, ਫਿਰ ਐ ਨਹੀਂ ਪਤਾ ਵੀ ਖਾ ਕੇ ਬਰਗਰ ਪੀਜ਼ਾ ਉੱਤੋਂ ਕੋਲਡ ਡਰਿੰਕ ਪੀ ਲੈਂਦੇ ਆ। ਪਹਿਲਾਂ ਲੋਕੀ ਖਾਂਦੇ ਸੀ ਮੱਕੀ ਦੀ ਰੋਟੀ, ਸਰ੍ਹੋਂ ਦਾ ਸਾਗ, ਉਹਦੇ ਨਾਲ ਪੀਂਦੇ ਸੀ ਲੱਸੀ।
ਜੀ।
ਮਜਾਲ ਹੈ ਕਿਸੇ ਔਰਗਨ ਨੂੰ ਕੁਛ ਹੋ ਜੇ, ਹਾਰਟ, ਬ੍ਰੇਨ, ਲਿਵਰ ਕਿੱਦਾਂ ਪਾਉਂਦੇ ਹੁੰਦੇ ਸੀ ਵੀ ਬੰਦਾ ਠੀਕ ਹੈ।
ਹੂੰ ਸਹੀ ਹੈ,
ਹੁਣ ਤੇ ਉਹ ਮਰ ਜਾਂਦਾ ਸਵੇਰੇ ਹੀ, ਜਦੋਂ ਚਾਹ ਦਾ ਕੱਪ ਉਹਦੇ ਉੱਤੇ ਡੋਲ ਦਿੰਦੇ ਹੋ ਲਿਵਰ 'ਤੇ, ਉਹ ਸਵੇਰੇ ਹੀ ਗਾਲਾਂ ਕੱਢਣ ਲੱਗ ਜਾਂਦਾ ਅੰਦਰੋਂ, ਸਮਝ ਗਏ ਨਾ?
ਬਿਲਕੁਲ।
ਤਾਂ ਇਹ ਇੱਕ ਤਾਂ ਸਟ੍ਰੈਸ ਮੇਨ ਆ ਸ਼ੂਗਰ ਨੂੰ ਪੈਦਾ ਕਰਦਾ
ਅੱਛਾ, ਮਤਲਬ ਸ਼ੂਗਰ ਦਾ ਕਾਰਨ ਸਟ੍ਰੈਸ ਹੈ।
ਸਭ ਤੋਂ ਵੱਡਾ, ਕਿਉਂਕਿ ਇਸ ਟਾਈਮ ਦੁਨੀਆ ਦੇ ਵਿੱਚ, ਆਪਣੇ ਪੂਰੇ ਇੰਡੀਆ ਦੇ ਵਿੱਚ ਪਤਾ ਨਹੀਂ ਕਿੱਥੋਂ ਆਇਆ ਸਟ੍ਰੈਸ।
ਠੀਕ ਹੈ।
ਚੰਗੇ ਭਲੇ ਖਾਂਦੇ ਨੇ, ਦੜੰਗੇ ਮਾਰਦੇ ਨੇ, ਪਤਾ ਨਹੀਂ ਕਿੱਥੋਂ ਲਿਆਉਂਦੇ ਨੇ ਸਟ੍ਰੈਸ ਖਰੀਦ ਕੇ।
ਹੂੰ
ਤੇ ਫਿਰ ਸਟ੍ਰੈਸ 'ਚ ਜਦੋਂ ਜਾਂਦੇ ਨੇ, ਕਿਸੇ ਦੀ ਗਰਲਫਰੈਂਡ ਰੁੱਸ ਗਈ, ਸਟ੍ਰੈਸ ਵੀ ਇਹੋ ਜਿਹਾ, ਮੈਂ ਕਹਿੰਦਾ ਪੰਜ ਸੱਤ ਕਰੋੜ ਦਾ ਘਾਟਾ ਪਾ ਕੇ ਬੰਦਾ ਸਟ੍ਰੈਸ ਲਵੇ, ਸਵਾਦ ਵੀ ਆਉਂਦਾ ਹੈ। ਗਰਲਫਰੈਂਡ ਰੁੱਸ ਗਈ, ਮੈਂ ਬੁਲਾਈ ਤੀ ਪੰਜ ਵਜੇ, ਛੇ ਵਜੇ ਆਈ ਹੈ, ਤਾਂ ਸਟ੍ਰੈਸ, ਦਾਰੂ ਪੀਣ ਬਹਿ ਗਿਆ। ਵੀ ਯਾਰ ਕੋਈ ਸਟ੍ਰੈਸ ਲੈਣ ਦਾ ਤਰੀਕਾ। ਤੇ ਮਤਲਬ ਇਸ ਤਰ੍ਹਾਂ ਕੋਈ ਘਰ ਵਾਲੀ ਨੇ ਘਰ ਘਰੇ ਆਇਆ ਤੇ ਘਰ ਵਾਲੀ ਨੇ ਪਾਣੀ ਨਾ ਪੁੱਛਿਆ ਤਾਂ ਸਟ੍ਰੈਸ, ਵੀ ਯਾਰ ਇਹਨੂੰ ਕੀ ਹੋ ਗਿਆ, ਵੀ ਮਾਂ ਨਾਲ ਗੱਲਾਂ ਮਾਰੀ ਜਾਂਦੀ, ਮੈਨੂੰ ਚਾਹ ਨਹੀਂ ਪੁੱਛਦੀ।
ਬਦਲ ਗਈ ਇਹ। ਹੂੰ
ਵੀ ਜੇ ਘਰ ਵਾਲੇ ਨੇ ਨਾ ਕਿਹਾ ਆ ਕੇ ਵੀ ਅੱਜ ਤੂੰ ਸੋਹਣੀ ਲੱਗਦੀ ਤਾਂ ਉਹਨੂੰ ਸਟ੍ਰੈਸ, ਵੀ ਇਹਨੇ ਮੈਨੂੰ ਕਿਹਾ ਹੀ ਨਹੀਂ, ਮੈਂ ਤਾਂ ਸਵੇਰ ਦੀ ਸੂਟ ਪਾਈ ਫਿਰਦੀ ਹਾਂ।
ਹੂੰ
ਮਤਲਬ ਇਹ ਛੋਟੇ ਛੋਟੇ ਸਟ੍ਰੈਸ ਨੇ ਜਿਹੜੇ ਸਾਡੀ ਜ਼ਿੰਦਗੀ 'ਚ ਆ ਗਏ। ਤਾਂ ਇੱਕ ਵੱਡਾ ਸਟ੍ਰੈਸ ਜਿਹੜਾ ਹੈਗਾ, ਜਿਹੜਾ ਸ਼ੂਗਰ ਦੇਣ ਕਰ ਦਿੰਦਾ, ਉਹ ਕਰਦਾ। ਜਿਵੇਂ ਨਾ ਮੈਂ ਤੁਹਾਨੂੰ ਇੱਕ ਮਨਜਿੰਦਰ ਗੱਲ ਦੱਸਦਾ, ਤੁਸੀਂ ਦੇਖਿਆ ਹੋਊਗਾ ਕਿ ਅਸਮਾਨ ਦੇ ਵਿੱਚ ਸਭ ਤੋਂ ਪਹਿਲਾਂ ਕਾਲੇ ਬੱਦਲ ਬਣਦੇ ਆ, ਮੀਨ ਸਾਡੀ ਸੋਚ ਬਣਦੀ ਹੈ, ਇੱਕ ਕਿਸੇ ਚੀਜ਼ ਨੂੰ ਲੈ ਕੇ ਅਸੀਂ ਕੁਝ ਸੋਚਦੇ ਹਾਂ, ਉਹ ਬੱਦਲਵਾਈ ਬਣਦੀ ਹੈ।
ਜੀ। ਹੂੰ
ਫਿਰ ਉਸ ਤੋਂ ਬਾਅਦ ਉਹ ਬੱਦਲ ਦੇ ਵਿੱਚ ਇੱਕ ਬਿਜਲੀ ਟਿਕ ਟਿਕ ਕਰਦੀ ਰਹਿੰਦੀ ਆ, ਕਦੇ ਕੜਕ ਗਈ, ਕਦੇ ਹਟ ਗਈ, ਕਦੇ ਉਹ ਫਿਰ ਸਾਡੇ ਦਿਮਾਗ 'ਚ ਉਹ ਥਾਟ ਜਿਹੜਾ ਬਿਜਲੀ ਦੀ ਤਰ੍ਹਾਂ ਭੜਕਦਾ ਰਹਿੰਦਾ ਵੀ ਉਹਨੇ ਮੇਰੇ ਨਾਲ ਐਂ ਕਿਉਂ ਕੀਤਾ, ਉਹਨੇ ਮੇਰੇ ਨਾਲ ਐਂ ਕਿਉਂ ਕੀਤਾ, ਉਹਨੇ ਐਂ ਕਿਉਂ ਕਰਤਾ।
ਹੂੰ ਹੂੰ
ਜੇ ਅਸੀਂ ਉਹਨੂੰ ਲੰਬਾ ਲੈਂਦੇ ਹਾਂ, ਉਹ ਲੰਬਾ ਚੱਲਦਾ, ਫਿਰ ਉਹ ਬਿਜਲੀ ਕਿਤੇ ਗਿਰਦੀ ਆ, ਜਿੱਥੇ ਗਿਰਦੀ ਆ ਉੱਥੇ ਨਾਸ ਕਰ ਦਿੰਦੀ ਹੈ।
ਠੀਕ ਹੈ,
ਇਸੇ ਤਰ੍ਹਾਂ ਸਾਡਾ ਜਿਹੜਾ ਥਾਟ ਹੈ, ਉਹ ਜਦੋਂ ਬੱਦਲ ਦੇ ਵਿੱਚ ਚੱਲ ਰਿਹਾ, ਉਸ ਤੋਂ ਬਾਅਦ ਉਹ ਬਿਜਲੀ ਬਣਿਆ, ਬਿਜਲੀ ਬਣ ਕੇ ਸਾਡੇ ਜਿਸ ਔਰਗਨ ਤੇ ਉਹਨੇ ਇਫੈਕਟ ਕਰਤਾ, ਚਾਹੇ ਹਾਰਟ ਹੈ, ਚਾਹੇ ਬ੍ਰੇਨ ਹੈ, ਚਾਹੇ ਲਿਵਰ ਹੈ। ਕਹਿੰਦੇ ਨਹੀਂ ਬੰਦੇ ਨੂੰ ਅਟੈਕ ਆ ਗਿਆ, ਚੰਗਾ ਭਲਾ ਬੈਠਾ, ਉਹ ਬੈਠਾ ਸੋਚੀ ਜਾਂਦਾ,
ਠੀਕ ਹੈ ਜੀ, ਬਿਲਕੁਲ, ਹਾਂ ਸਹੀ ਹੈ ਜੀ,
ਉਹ ਬਿਜਲੀ ਬਣਾ ਲਈ ਉਹਨੇ, ਉਹ ਜਿੱਥੇ ਗਿਰੀ ਉਹਨੇ ਉੱਥੇ ਲੌਕ ਕਰਤਾ। ਇਸੇ ਤਰ੍ਹਾਂ ਸਾਡੇ ਜਿਹੜੇ ਪੈਨਕ੍ਰੀਆਟਿਕ ਸੀਕ੍ਰੇਸ਼ਨ ਆ, ਸਾਡਾ ਪੈਨਕ੍ਰੀਆਸ ਆ ਬਾਡੀ ਦੇ ਵਿੱਚ, ਉਹ ਬੀਟਾ ਸੈੱਲ ਦੇ ਅੰਦਰ ਜਿਹੜੀ ਤਾਕਤ ਹੈ ਉਹਨੂੰ ਖਤਮ ਕਰਦਾ ਸਟ੍ਰੈਸ। ਔਰ ਉਹਦੇ ਨਾਲ ਨਾਲ ਫਿਰ ਉਹਦਾ ਖਾਣ ਪਾਨ ਹੈਗਾ, ਦੂਜੀ ਚੀਜ਼ ਖਾਣ ਪਾਨ ਤੇ ਆ ਗਈ, ਕਿਉਂਕਿ ਉਹ ਰੋਟੀ ਨਹੀਂ ਸਹੀ ਖਾ ਰਿਹਾ, ਚਾਹੇ ਕੋਈ ਵੀ। ਹੁਣ ਸੁਭਾਸ਼ ਗੋਇਲ ਸਵੇਰੇ ਨਿਕਲ ਜਾਂਦਾ ਚਾਰ ਵਜੇ, ਰਾਤ ਨੂੰ ਇਹਨੇ ਵੜਨਾ ਗਿਆਰਾਂ ਬਾਰਾਂ ਵਜੇ ਘਰ।
ਸਹੀ ਹੈ ਜੀ।
ਇਹ ਜਿੰਨਾ ਮਰਜ਼ੀ ਕਹਿ ਲਵੇ ਮੈਂ ਪਰਫੈਕਟ ਹਾਂ, ਨਹੀਂ ਹੋ ਸਕਦਾ।
ਹੂੰ
ਪੇਸ਼ੈਂਟ ਬੈਠਾ ਬਈ, ਸੌ ਡੇਢ ਸੌ ਪੇਸ਼ੈਂਟ ਬੈਠਾ, ਉਹਨੂੰ ਦੇਖਦੇ ਦੇਖਦੇ ਕੀ ਖਾ ਰਹੇ ਆ, ਕੀ ਪੀ ਰਹੇ ਆ, ਕਿਹਦੀ ਨਬਜ਼ ਫੜ ਲਈ, ਕਿਹਦੇ ਨਾਲ ਹੱਥ ਲੱਗ ਗਿਆ, ਕਿਹਦੇ ਕਿਹਦੇ ਵਾਇਰਸ ਆ ਰਹੇ ਨੇ, ਕੀ ਹੋ ਰਿਹਾ, ਇਹ ਕੁਛ ਨਹੀਂ ਹੋ ਸਕਦਾ।
ਜੀ,
ਕੋਈ ਬੰਦਾ ਨਹੀਂ ਸੁਧਰ ਸਕਦਾ। ਮੈਂ ਚਾਹੇ ਜਿੰਨੇ ਮਰਜ਼ੀ ਲੈਕਚਰ ਦੇ ਲਵਾਂ, ਮੇਰੀ ਗੱਲ ਸੁਣ ਕੇ ਜ਼ਰੂਰ ਕਹਿੰਦਾ ਗੋਇਲ ਸਾਹਿਬ ਨਾਈਸ, ਬਹੁਤ ਵਧੀਆ ਬੋਲੇ ਹੋ। ਉਹ ਮੈਂ ਬੋਲਿਆ ਤੇਰੇ ਲਈ ਸੀ, ਤੈਨੂੰ ਐ ਥੋੜ੍ਹੀ ਤੇ ਤੂੰ ਨਾਈਸ ਕਹਾਉਣ ਲਈ ਬੋਲਿਆ ਸੀ, ਤੈਨੂੰ ਕਹਿੰਦੀ ਤੂੰ ਕਰ ਇਹਨੂੰ।
ਬਿਲਕੁਲ ਜੀ।
ਤਾਂ ਇਸ ਕਰਕੇ ਹੈ ਇਹ ਇਹ ਜਿਹੜੀਆਂ ਚੀਜ਼ਾਂ ਨੇ, ਸ਼ੂਗਰ ਜਿਹੜਾ ਇਸ ਟਾਈਮ ਹੋ ਰਿਹਾ, ਉਹ ਉਹਦਾ ਮੁੱਖ ਕਾਰਨ ਆ ਸਾਡੇ ਜਿਹੜੇ ਇੰਨੇ ਠੇਕੇ ਖੁੱਲ੍ਹੇ, ਠੇਕਿਆਂ ਦੇ ਨਾਲ ਹੀ ਹਾਤੇ ਖੁੱਲ੍ਹ ਜਾਣੇ।
ਅੱਛਾ
ਹਾਤਿਆਂ ਦੇ ਵਿੱਚ ਮੁਰਗੀ ਹੈ ਕਿ ਮੁਰਗਾ ਹੈ, ਬੋਇਲਰ ਹੈ ਕਿ ਦੇਸੀ ਹੈ, ਆਂਡਾ ਦੇਸੀ ਹੈ ਕਿ ਫਾਰਮਿੰਗ ਹੈ, ਪਰਵਾਹ ਹੀ ਕੋਈ ਨਹੀਂ।
ਜੀ,
ਆ ਸ਼ਿਮਲਾ ਮਿਰਚ ਕਿੰਨੀ ਵਿਕਣ ਲੱਗੀ, ਕੋਈ ਪੁੱਛਦਾ ਸੀ ਇਹਨੂੰ?
ਹੁਣ ਤਾਂ ਧੜਾ ਧੜ ਵਿਕਦੀ ਤੇ ਹਰ ਚੀਜ਼ ਦੇ ਵਿੱਚ।
ਮੈਂ ਕਹਿੰਦਾ ਤੁਸੀਂ ਇਕੱਲੀ ਖੇਤੀ ਕਰ ਲਓ ਸ਼ਿਮਲਾ ਮਿਰਚ ਦੀ, ਤੁਸੀਂ ਕਣਕ ਬੀਜਣੀ ਭੁੱਲ ਜਾਓਗੇ।
ਹੂੰ
ਐਡੀ ਇਨਕਮ ਦਾ ਸੋਰਸ ਹੈ ਅੱਜ ਦੀ ਡੇਟ।
ਹੂੰ
ਮਤਲਬ ਕਹਿਣ ਦਾ ਵੀ ਇਹ ਕਿਉਂ ਬਣ ਗਿਆ, ਹਰ ਪੀਜ਼ੇ ਤੇ ਸ਼ਿਮਲਾ ਮਿਰਚ, ਬਰਗਰ ਤੇ ਸ਼ਿਮਲਾ ਮਿਰਚ, ਹਰ ਡਿਸ਼ ਦੇ ਵਿੱਚ ਸ਼ਿਮਲਾ ਮਿਰਚ, ਕੋਈ ਛੱਡੀ ਇਹਨਾਂ ਨੇ?
ਹੂੰ
ਤਾਂ ਉਹਨਾਂ ਚੀਜ਼ਾਂ ਨੂੰ ਤੁਸੀਂ ਕਿੱਥੇ ਤੱਕ ਸੋਚਦੇ ਹੋ ਕਿ ਜੇ ਜਿਹੋ ਜਿਹਾ ਖਾਓ ਅੰਨ ਵੈਸਾ ਹੋਵੇ ਤਾਂ।
ਹੂੰ
ਤਾਂ ਇਹ ਸ਼ੂਗਰ ਦੇ ਬਹੁਤ ਕਾਰਨ ਨੇ। ਜਿਹੜਾ ਤੁਸੀਂ ਕਾਰਨ ਪੁੱਛਿਆ, ਇਹਦੇ ਜੇ ਆਪਾਂ ਨਿਵਾਰਨ ਦੀ ਵੀ ਗੱਲ ਕਰੀਏ ਤੇ ਨਿਵਾਰਨ ਵੀ ਬਹੁਤ ਜੇ ਲੋਕੀ ਕਰਨਾ ਚਾਹਣ।
ਨਿਵਾਰਨ ਤੇ ਤੁਸੀਂ ਗੱਲ ਕਹਿ ਰਹੇ ਹੋ, ਆਮ ਚਰਚਾ ਇਹ ਸੁਣਦੀ ਹੈ ਕਿ ਜਿਹੜੀ ਗੋਲੀ ਇੱਕ ਵਾਰ ਸ਼ੁਰੂ ਹੋ ਜਾਂਦੀ ਹੈ ਸ਼ੂਗਰ ਦੀ, ਉਹਦੀ ਪਾਵਰ ਤਾਂ ਵੱਧ ਸਕਦੀ ਹੈ, ਪਾਵਰ ਵੱਧਦੀ ਵੱਧਦੀ ਇੱਕ ਦਿਨ ਮਤਲਬ ਇਨਸੂਲਿਨ ਲਗਾਉਣੀ ਉਹਨੂੰ ਖੁਦ ਨੂੰ ਪੈ ਜਾਂਦੀ ਹੈ, ਪਰ ਇਹ ਫਿਰ ਇਹਦੀ ਕੋਈ ਹੱਲ ਨਹੀਂ, ਪੱਕਾ ਹੱਲ ਨਹੀਂ, ਅਜਿਹਾ ਹੈ ਜਾਂ ਮਿੱਥ ਹੈ?
ਹੂੰ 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 ਮੇਰੇ ਕੋਲੇ ਹਰ ਕੈਟਾਗਰੀ ਦੇ ਪੇਸ਼ੈਂਟ ਆਉਂਦੇ ਆ।
ਠੀਕ ਹੈ ਜੀ।
ਉਹ ਵੀ ਆਉਂਦੇ ਆ ਜਿਨ੍ਹਾਂ ਦੀ will power ਇੰਨੀ ਸਟਰੋਂਗ ਹੈ, ਔਰ ਉਹ ਵੀ ਆਉਂਦੇ ਆ ਜਿਹੜੇ ਹਰ ਵਕਤ ਹਾਏ ਮੈਨੂੰ ਸ਼ੂਗਰ, ਹਾਏ ਮੈਂ ਮਰ ਗਿਆ, ਸ਼ੂਗਰ ਨੇ ਮਾਰਤਾ, ਐਂ ਕਰਤਾ, ਉਹ ਵੀ ਆਉਂਦੇ ਆ। ਕਈ ਕਹਿਣਗੇ ਬੈਠਣ ਸਾਰੇ, ਹਾਏ ਡਾਕਟਰ ਸਾਹਿਬ ਮਰ ਗਏ, ਸ਼ੂਗਰ ਨੇ ਲੈ ਲਏ, ਸ਼ੂਗਰ ਨੇ ਤਾਂ ਐਂ ਕਰਤਾ। ਉਹ ਭਲੇ ਮਾਨਸ, ਤੈਨੂੰ ਸ਼ੂਗਰ ਨੇ ਕੁਝ ਵੀ ਨਹੀਂ ਕਿਹਾ। ਸ਼ੂਗਰ ਤਾਂ ਇੱਕ ਬਿਮਾਰੀ ਤੁਹਾਡੇ ਬਾਡੀ 'ਚ ਡਿਵੈਲਪ ਹੋਈ, ਬਾਡੀ ਦੇ ਵਿੱਚ ਸ਼ੂਗਰ ਦਾ ਮੈਲਟਿਸ ਚੇਂਜ ਹੋਇਆ, ਸਤਰ ਵਧਿਆ ਜਾਂ ਘਟਿਆ, ਕਿਹਨੇ ਘਟਾਇਆ ਕਿਹਨੇ ਵਧਾਇਆ, ਆਪਣੇ ਅੰਦਰ। ਹੁਣ ਇੱਕ ਕਹਾਵਤ ਸੁਣੀ ਹੋਊਗੀ ਤੁਸੀਂ ਵੀ ਕਿਸੇ ਇਨਸਾਨ ਨੂੰ
ਜੀ
ਫਾਂਸੀ ਹੋਣੀ ਸੀ, ਠੀਕ, ਮੈਂ ਤੁਹਾਨੂੰ ਦਿਮਾਗ ਦੀ ਥਾਟ ਦੀ ਗੱਲ ਕਰਦਾ, ਆਪਣਾ ਸਰੀਰ ਕੀ ਪੈਦਾ ਕਰਦਾ।
ਜੀ
ਉਹ ਇਨਸਾਨ ਨੂੰ ਫਾਂਸੀ ਦੀ ਸਜ਼ਾ ਸੁਣਾਈ ਗਈ।
ਜੀ।
ਜਦੋਂ ਉਹਨੂੰ ਫਾਂਸੀ ਹੋਣੀ ਸੀ, ਇਮੀਡੀਏਟ ਇੱਕ ਪਰਸਨ ਆਉਂਦਾ, ਸੀਨੀਅਰ ਆਫੀਸਰ, ਕਹਿੰਦਾ ਵੀ ਇਹਨੂੰ ਫਾਂਸੀ ਨਹੀਂ ਦਿੱਤੀ ਜਾ ਸਕਦੀ, ਵੀ ਇਹ ਇਹਨੂੰ ਸੱਪ ਲੜਾ ਕੇ ਮਾਰਿਆ ਜਾਊਗਾ, ਕੋਬਰਾ। ਤਾਂ ਉਹ ਉਹ ਬੰਦਾ ਸੁਣ ਤੇ ਰਿਹਾ ਸਾਰਾ ਕੁਝ, ਹੈ ਨਾ, ਤੇ ਉਹਦੇ ਦਿਮਾਗ 'ਚੋਂ ਚੱਲ ਪਿਆ। ਹੁਣ ਪਹਿਲਾਂ ਫਾਂਸੀ ਚੱਲ ਰਹੀ ਸੀ ਵੀ ਮੈਨੂੰ ਫਾਂਸੀ ਦਿੱਤੀ ਜਾਊਗੀ, ਉਹ ਰੱਸਾ ਚੱਲ ਰਿਹਾ ਸੀ। ਹੁਣ ਉਹਦੇ ਦਿਮਾਗ 'ਚ ਸੱਪ ਘੁਸ ਗਿਆ, ਠੀਕ, ਉਹਨੂੰ ਲੱਗਣ ਲੱਗ ਗਿਆ ਵੀ ਯਾਰ ਮੈਨੂੰ ਸੱਪ ਨਾਲ ਲੜਾਂਗੇ।
ਜੀ।
ਉਹਨੂੰ ਜਦੋਂ ਫਾਂਸੀ ਦਾ ਟਾਈਮ ਸੀ, ਉਹਨੂੰ ਕਹੀ ਗਏ ਵੀ ਲਓ ਜੀ ਹੁਣ ਤੇਰੇ ਇੰਨੇ ਮਿੰਟ ਰਹਿ ਗਏ, ਫਿਰ ਸੱਠ ਸਕਿੰਟ ਰਹਿ ਗਏ, ਫਿਰ ਤੀਹ ਸਕਿੰਟ ਰਹਿ ਗਏ। ਇੱਕ ਉਹਦੀਆਂ ਅੱਖਾਂ ਬੰਨ੍ਹਤੀਆਂ, ਉਹਨੂੰ ਕੁਰਸੀ 'ਤੇ ਬਿਠਾ ਤਾ ਬੰਨ੍ਹ ਕੇ ਵੀ ਭੱਜੇ ਨਾ। ਇੱਕ ਬੰਦਾ ਆ ਰਿਹਾ ਤੁਹਾਡੇ ਵਰਗਾ, ਉਹਨੇ ਆ ਕੇ ਇੱਕੋ ਜਿਹੜੀ ਸੂਈ ਹੁੰਦੀ ਆ ਉਹਦੇ ਇੱਥੇ ਚੁਭੋਤੀ ਸੂਈ। ਉਹ ਜਦੋਂ ਸੂਈ ਚੁਭੀ, ਉਹਨੂੰ ਲੱਗਿਆ ਵੀ ਸੱਪ ਦਾ ਡੰਗ ਮਾਰਿਆ। ਉਹ ਬੰਦਾ ਐਟ the spot ਮਰਿਆ ਉੱਥੇ
ਸੂਈ ਨਾਲ ਹੀ।
ਸੂਈ ਨਾਲ। ਇਹ ਇਹ ਸੱਚਾਈ ਹੈ, ਸੱਚੀ ਕਹਾਣੀ ਹੈ।
ਠੀਕ ਹੈ।
ਉਹਦਾ ਫਿਰ ਕੈਮੀਕਲ ਚੈੱਕ ਕੀਤੇ ਗਏ ਵੀ ਇਹਦੀ ਡੈਥ, ਉਹਦੇ ਦਿਮਾਗ ਦੇ ਵਿੱਚ ਉਨਾ ਹੀ ਜ਼ਹਿਰ ਪਾਇਆ ਗਿਆ ਜਿੰਨਾ ਕੋਬਰਾ ਦਾ ਜ਼ਹਿਰ ਹੁੰਦਾ।
ਉਹਨੇ ਆਪਣੇ ਅੰਦਰ ਜ਼ਹਿਰ ਪੈਦਾ ਕਰ ਲਿਆ ਬੋਡੀ ਨੇ। ਤੁਹਾਡਾ ਜਿਹੜਾ ਸੋਚ ਹੈ ਉਹ ਤੁਹਾਨੂੰ ਮਾਰਦੀ ਹੈ।
ਠੀਕ ਹੈ।
ਤੁਸੀਂ ਕੁਝ ਵੀ ਸੋਚ ਲਓ, ਕਿਉਂਕਿ ਇਹ ਇੱਕ ਐਸੀ ਪਾਵਰ ਹੈ ਸਾਡੇ ਕੋਲੇ, ਇੱਕ ਛੋਟਾ ਜਿਹਾ ਬ੍ਰੇਨ ਰੱਬ ਨੇ ਬਣਾ ਕੇ ਰੱਖਿਆ, ਇਹ ਸਾਡੀ ਇੱਕ ਐਸੀ ਪਾਵਰ ਹੈ, ਕੁਝ ਵੀ ਸੋਚ ਸਕਦਾ ਹੈ ਔਰ ਕੁਝ ਵੀ ਇਹ ਪੈਦਾ ਕਰ ਸਕਦਾ। ਇਸੇ ਤਰ੍ਹਾਂ ਜਿਹੜੇ ਸ਼ੂਗਰ ਦੇ ਮਰੀਜ਼ ਆ, ਅਗਰ ਉਹ will power ਰੱਖਣ, ਉਹ ਸਿਰਫ ਮੇਥੀ ਦਾਣਾ, ਸਿੰਗਲ ਚੀਜ਼ ਮੈਂ ਦੱਸ ਰਿਹਾ, ਮੇਥੀ ਦਾਣਾ।
ਅੱਛਾ ਜੀ।
ਹੁਣ ਕਈ ਲੋਕ ਮੇਰੀ ਗੱਲ ਸੁਣ ਕੇ ਕਹਿੰਦੇ ਗੋਇਲ ਸਾਹਿਬ ਐਵੇਂ ਮਰੀ ਜਾਂਦੇ ਜੱਕੜਾ, ਮੈਂ ਐਡੀਆਂ ਐਡੀਆਂ ਗੋਲੀਆਂ ਖਾਂਦਾ, ਇਹਦੀ ਮੇਥੀ ਕੀ ਕਰੂਗੀ, ਕੀ ਕਰੂਗੀ, ਹੈ ਨਾ?
ਹਾਂ, ਮੇਥੀ ਕੀ ਕਰੂਗੀ? ਬਿਲਕੁਲ।
ਤਾਂ ਇਹ ਗੱਲ ਹੁੰਦੀ ਹੈ ਕਿ ਮੇਥੀ ਦਾਣਾ, ਕਲੌਂਜੀ ਤੇ ਕਾਲੇ ਛੋਲੇ, ਤਿੰਨ ਚੀਜ਼ਾਂ।
ਤਿੰਨ ਚੀਜ਼ਾਂ,
ਹੁਣ ਇਹ ਆਉਂਦੀ ਹੈ ਮਾਂ ਤੇ ਮਾਸੀ ਦੀ ਗੱਲ, ਵੀ ਇਹ ਸਾਡੀ ਮਾਂ ਹੈ ਸਾਡੀ ਰਸੋਈ, ਜਿਹੜੀ ਐਲੋਪੈਥੀ ਹੈ ਸਾਡੀ ਮਾਸੀ, ਉਹ ਪਰਾਇਆ ਸੀ, ਹੈ ਨਾ? ਤੇ ਜਿਹੜੀ ਹੁਣ ਅਸੀਂ ਮੇਥੀ ਦਾਣਾ, ਕਲੌਂਜੀ ਤੇ ਕਾਲੇ ਛੋਲੇ, ਹੁਣ ਮਾਤਰਾ ਵੀ ਮੈਂ ਤਾਂ ਦੱਸ ਦਿੰਦਾ ਹੁੰਦਾ, ਫਿਰ ਲੋਕੀ ਫੋਨ ਕਰਦੇ ਆ, ਫੋਨ ਸੁਣੇ ਨਹੀਂ ਜਾਂਦੇ।
ਜੀ।
ਮੈਂ ਕਦੇ ਲੋਕਾਂ ਨੂੰ ਇਹ ਨਹੀਂ ਕਹਿੰਦਾ ਮੈਨੂੰ ਫੋਨ ਕਰੋ, ਮੈਂ ਹੱਥ ਜੋੜ ਕੇ ਕਹਿੰਦਾ ਹੁੰਦਾ ਫੋਨ ਸਿਰਫ ਅਪਾਇੰਟਮੈਂਟ ਲੈਣ ਲਈ ਕਰੋ, ਦਵਾਈ ਲੈਣ ਲਈ ਕਰੋ, ਮਿਲਣ ਲਈ ਕਰੋ, ਤੁਹਾਡੇ ਤੁਹਾਡਾ ਭਰਾ ਹਾਜ਼ਰ ਹੈ। ਜੇ ਤੁਸੀਂ ਕਹੋ ਗੋਇਲ ਸਾਹਿਬ ਦਾਣੇ ਕਿੰਨੇ ਪਾਉਣੇ ਤੇ ਆਹ ਕਿੰਨਾ ਪਾਉਣਾ ਸੀ, ਇੰਨਾ ਵਿਹਲਾ ਨਹੀਂ ਬਈ, ਇੰਨਾ ਵਿਹਲਾ ਜ਼ਰੂਰ ਆ ਕਿ ਮੈਂ ਤੁਹਾਨੂੰ ਦੱਸ ਦਵਾਂ ਤੁਸੀਂ ਉਹਦਾ ਫਾਇਦਾ ਕਿਵੇਂ ਚੱਕਣਾ।
ਬਿਲਕੁਲ।
ਮੇਥੀ ਦਾਣਾ ਵੀਹ, ਕਲੌਂਜੀ ਦੇ ਦਸ ਦਾਣੇ, ਉਹਦੇ ਵਿੱਚ ਚਾਲੀ ਕੁ ਦਾਣੇ, ਤੀਹ ਦਾਣੇ ਕਾਲੇ ਛੋਲਿਆਂ ਦੇ ਪਾ ਲਓ। ਰਾਤ ਨੂੰ ਇੱਕ ਗਲਾਸ ਪਾਣੀ ਦੇ ਵਿੱਚ ਭਿਓ ਕੇ ਰੱਖ ਦਿਓ। ਗਲਾਸ ਕੰਚ ਦਾ ਹੋਣਾ ਚਾਹੀਦਾ, ਐਦਾਂ ਗਲਾਸ ਕੰਚ ਦਾ ਹੋਣਾ ਚਾਹੀਦਾ, ਇੰਨਾ ਕੁ ਪਾਣੀ ਪਾਓ, ਬਾਕੀ ਉਹਦੇ ਵਿੱਚੋਂ ਮਟੀਰੀਅਲ ਪਾ ਕੇ ਰੱਖ।
ਠੀਕ ਹੈ ਜੀ। ਠੀਕ ਹੈ ਜੀ।
ਸਵੇਰੇ ਜਿਵੇਂ ਖੜ ਕੇ ਸਵਾਦ ਲੈ ਲੈ ਕੇ ਆਈਸਕ੍ਰੀਮ ਖਾਂਦੇ ਹੋ, ਚਮਚੇ ਨਾਲ ਉਹ ਕੱਢ ਕੇ ਖਾ ਲਓ, ਪਾਣੀ ਨੂੰ ਪੀ ਲਓ, ਪਾਣੀ ਨਾਲ ਨਾਲ ਸਿਪ ਕਰ ਲਓ।
ਅੱਛਾ ਜੀ।
ਤੇ ਇਹਨੂੰ ਜੇ ਤੁਸੀਂ ਲਗਾਤਾਰ ਨਾ ਜੀ ਛੇ ਮਹੀਨੇ ਪੀ ਲਿਆ, ਮੈਂ ਕਹਿੰਦਾ ਜਿਹੜਾ ਬੰਦਾ ਕਹਿੰਦਾ ਹਜ਼ਾਰ ਮਿਲੀਗ੍ਰਾਮ ਦੀ ਗੋਲੀ ਸਵੇਰੇ ਖਾਂਦਾ ਸੀ, ਸ਼ਾਮ ਨੂੰ ਵੀ ਹਜ਼ਾਰ ਦੀ ਖਾਂਦਾ ਸੀ, ਉਹਦਾ ਜਿਹੜਾ ਮਿਲੀਗ੍ਰਾਮ ਗੋਲੀ ਦਾ ਪੰਜ ਸੌ ਪੰਜ ਸੌ ਰਹਿ ਜਾਣਾ। ਜਿਹੜਾ ਦੋ ਹਜ਼ਾਰ ਮਿਲੀਗ੍ਰਾਮ ਅੰਦਰ ਜਾ ਰਿਹਾ ਤੁਹਾਡੇ ਮੈਟਫੋਰਮਿਨ, ਉਹ ਤੁਹਾਡਾ ਹਜ਼ਾਰ ਮਿਲੀਗ੍ਰਾਮ ਟੋਟਲ ਰਹਿ ਜਾਊਗਾ, ਰਹਿ ਗਿਆ ਜੀ ਛੇ ਮਹੀਨੇ 'ਚ।
ਠੀਕ ਹੈ ਜੀ। ਠੀਕ ਹੈ ਜੀ।
ਔਰ ਜਿਹੜਾ ਉਹ ਮੈਟਫੋਰਮਿਨ ਫਾਰਮੂਲੇਸ਼ਨ ਹੈ, ਉਹ ਜ਼ਿਆਦਾਤਰ ਕੀ ਕਰਦਾ, ਕੋਈ ਵੀ ਸ਼ੂਗਰ ਦੀ ਦਵਾਈ ਹੈ, ਮੈਂ ਇਕੱਲਾ ਮੈਟਫੋਰਮਿਨ ਨਹੀਂ ਕਹਿੰਦਾ, ਕੋਈ ਵੀ ਮੈਡੀਸਨ ਹੈ, ਉਹ ਤੁਹਾਡੇ ਅੰਦਰ ਜਾ ਕੇ ਜਦੋਂ ਸ਼ੂਗਰ ਨੂੰ ਡਾਊਨ ਕਰਦੀ ਹੈ ਤਾਂ ਉਹ ਤੁਹਾਡੀ ਬਾਡੀ ਦੇ ਵਿੱਚ, ਬਲੱਡ ਦੇ ਵਿੱਚ ਹੋਰ ਵੀ ਕਈ ਕੰਮ ਕਰਦੀ ਹੈ।
ਜੀ।
ਸਮਝ ਸਕਦੇ ਹੋ ਤੁਸੀਂ ਇਸ ਗੱਲ, ਹੈ ਨਾ?
ਬਿਲਕੁਲ ਬਿਲਕੁਲ ਬਿਲਕੁਲ।
ਤਾਂ ਉਹਦੇ ਨਾਲ ਤੁਹਾਡੀ ਬਾਡੀ ਵੀਕ ਹੁੰਦੀ ਹੈ ਡੇ ਬਾਈ ਡੇ। ਕਿਸੇ ਦਾ ਬ੍ਰੇਨ ਵੀਕ ਹੋ ਗਿਆ, ਕਿਸੇ ਦਾ ਸੈਕਸ ਵੀਕ ਹੋ ਗਿਆ, ਕਿਸੇ ਦੀ ਹੱਡੀਆਂ ਵੀਕ ਹੋ ਗਈਆਂ, ਕਿਸੇ ਦੀ ਇੱਥੋਂ ਮਾਸ ਦੀਆਂ ਝੁਰੜੀਆਂ ਬਣ ਜਾਂਦੀਆਂ ਨੇ, ਤੀਹ ਚਾਲੀ ਸਾਲ ਦੀ ਉਮਰ 'ਚ ਸੱਠ ਸੱਤਰ ਸਾਲ ਦੇ ਬੁੜਿਆਂ ਵਰਗੀ ਉਹਦੀ ਸਕਿਨ ਹੋ ਜਾਂਦੀ ਹੈ।
ਹੂੰ।
ਕਈਆਂ ਦੀਆਂ ਅੱਖਾਂ ਕਮਜ਼ੋਰ ਹੋ ਗਈਆਂ, ਕਈਆਂ ਦੇ ਦੰਦ ਕਮਜ਼ੋਰ ਹੋ ਗਏ, ਕਈਆਂ ਦੇ ਵਾਲ ਝੜ ਗਏ। ਮਤਲਬ ਸ਼ੂਗਰ ਕੁਛ ਨਹੀਂ ਕਹਿੰਦੀ, ਲੋਕ ਲੋਕਾਂ ਨੇ ਬਲੇਮ ਸ਼ੂਗਰ ਨੂੰ ਕੀਤਾ ਹੋਇਆ, ਪਰ ਸ਼ੂਗਰ ਦੇ ਨਾਲ ਜਿਹੜਾ ਤੁਸੀਂ ਖਾਂਦੇ ਹੋ ਦਵਾਈਆਂ, ਫਿਰ ਉਹਦੇ ਨਾਲ ਤੁਹਾਡਾ ਖਾਣ ਪੀਣ 'ਚ ਪਰਹੇਜ਼ ਨਹੀਂ। ਪੋਲਾ ਜਿਹਾ ਬੁੱਲ ਕਰਕੇ ਕਹਿੰਦੇ ਨੇ ਕੁਛ, ਚਾਹ ਤਾਂ ਫਿੱਕੀ ਪੀਂਦੇ ਹਾਂ, ਪਰ ਜਦੋਂ ਮਿੱਠਾ ਮੂਹਰੇ ਆ ਜਾਂਦਾ ਫਿਰ ਬਰਦਾਸ਼ਤ ਜਿਹਾ ਨਹੀਂ ਹੁੰਦਾ, ਖਾ ਜਾਂਦੇ ਹਾਂ ਦੋ ਗੁਲਾਬ ਜਾਮੁਨ।
ਗੁਲਾਬ ਜਾਮਣ ਖਾ ਲੈਂਦੇ ਆ, ਚਾਹ ਫਿੱਕੀ ਪੀ ਲੈਂਦੇ ਹਾਂ।
ਹਾਂ ਹਾਂ, ਉਹ ਮਤਲਬ ਜਿਹੜੀ ਚਾਹ 'ਚ ਹਲੇ ਤੁਸੀਂ ਗੁੜ ਪਾ ਕੇ ਲੈ ਲਓ, ਸ਼ੱਕਰ ਪਾ ਕੇ ਲੈ ਲਓ, ਘੱਟ ਨੁਕਸਾਨ ਕਰੂ।
ਹੂੰ
ਜਿਹੜਾ ਤੁਹਾਨੂੰ ਰਸਗੁੱਲੇ ਗੁਲਾਬ ਜਾਮਣਾਂ ਨੇ ਨੁਕਸਾਨ ਕਰਨਾ ਹੀ ਕਰਨਾ।
ਹੂੰ।
ਤਾਂ ਇਹ ਚੀਜ਼ਾਂ ਥੋੜ੍ਹੀਆਂ ਥੋੜ੍ਹੀਆਂ ਨੇ। ਔਰ ਚਾਵਲ ਬੰਦ ਕਰ ਦਿਓ, ਸਿੱਧੀ ਗੱਲ ਜੀ, ਸ਼ੂਗਰ ਹੋ ਗਈ ਤਾਂ ਆਲੂ, ਚਾਵਲ, ਅਰਬੀ, ਭਿੰਡੀ ਔਰ ਜਿਹੜੇ ਹੈਗੇ ਨੇ ਚਿੱਟੇ ਛੋਲੇ, ਇਹ ਬੰਦ ਕਰ, ਔਰ ਇਹ ਪੰਜ ਛੇ ਚੀਜ਼ਾਂ ਬੰਦ ਕਰ।
ਠੀਕ ਹੈ ਜੀ।
ਮੈਂ ਕਹਿੰਦਾ ਉਹ ਪੇਸ਼ੈਂਟ ਸਰਵਾਈਵ ਕਰ ਜਾਂਦਾ। ਔਰ ਜਿਹੜੀ ਰਹੀ ਗੱਲ, ਕਈ ਹੁਣ ਲੋਕੀ ਆਉਂਦੇ ਨੇ, ਹਸਬੈਂਡ ਨੂੰ ਵੀ ਸ਼ੂਗਰ ਹੈ, ਵਾਈਫ ਨੂੰ ਵੀ ਸ਼ੂਗਰ ਹੈ, ਉਹਨਾਂ ਦੇ ਵਿੱਚ ਇੱਕ ਆਪਣਾ ਜਿਹੜਾ ਰੋਮਾਂਸ ਹੈ ਲਾਈਫ ਦੇ ਵਿੱਚ, ਜ਼ਿੰਦਗੀ ਦੇ ਵਿੱਚ, ਡਾਇਬਟਿਕ ਪੇਸ਼ੈਂਟ ਨੂੰ ਕਿ ਬੜੀ ਮਾਰ ਪੈਂਦੀ ਹੈ, ਉਹਦੀ ਸੈਕਸ਼ੂਅਲ ਐਕਟੀਵਿਟੀ ਖਤਮ ਹੋ ਜਾਂਦੀ ਹੈ, ਐਡਾ ਪ੍ਰਭਾਵ ਪੈਂਦਾ।
ਜੀ ਜੀ ਠੀਕ ਹੈ। ਇੰਨਾ ਪ੍ਰਭਾਵ ਪੈਂਦਾ ਇਹਦਾ।
ਕਿਉਂ? ਇੱਕ ਤਾਂ ਉਹਦਾ ਮਨੋਬਲ ਡੀਪ ਹੋ ਜਾਂਦਾ, ਮੈਨੂੰ ਸ਼ੂਗਰ ਹੈ, ਪਤਾ ਨਹੀਂ ਮੈਨੂੰ ਕੀ ਹੋ ਗਿਆ।
ਵੀ ਮੈਨੂੰ ਸ਼ੂਗਰ ਹੈ। ਹੂੰ
ਤੇ ਫਿਰ ਉਹ ਕਈ ਆਪਦੇ ਮਿੱਥ ਉਹਦੇ ਆਪਦੇ ਹੀ ਬਣਾਏ ਹੁੰਦੇ ਨੇ, ਮੈਂ ਆਹ ਨਹੀਂ ਖਾਣਾ, ਮੈਂ ਆਹ ਨਹੀਂ ਖਾਣਾ। ਕਈ ਤਾਂ ਇੰਨੇ ਭਲੇ ਮਾਨਸ ਹੁੰਦੇ ਆ, ਉਹ ਬਹੁਤ ਹੀ ਜ਼ਿਆਦਾ ਪਰਹੇਜ਼ ਕਰਦੇ ਆ, ਉਹ ਵੀ ਘਾਤਕ ਹੈ।
ਬਿਲਕੁਲ। ਹੂੰ
ਪਰਹੇਜ਼ ਵੀ ਓਨਾ ਹੀ ਕਰੋ ਜਿਹੜਾ ਘਾਤਕ ਨਾ ਹੋਵੇ। ਤਾਂ ਇਸ ਕਰਕੇ ਉਹ ਜਿਹੜੀਆਂ ਚੀਜ਼ਾਂ ਨੇ ਨਾ ਜੀ, ਹੌਲੀ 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 ਜਾ ਕੇ ਬੰਦੇ ਨੂੰ ਨਿਕੰਮਾ ਕਰ ਦਿੰਦੀਆਂ ਨੇ। ਜਿਵੇਂ ਹੁਣ ਮੰਨ ਲਓ ਉਹਦੀ ਸੈਕਸੁਅਲ ਐਕਟੀਵਿਟੀ ਖਰਾਬ ਹੋ ਗਈ, ਇੱਕ ਦਿਨ ਉਹਨਾਂ ਨੇ ਹਸਬੈਂਡ ਵਾਈਫ ਨੇ ਕੋਸ਼ਿਸ਼ ਕੀਤੀ, ਨਹੀਂ ਸਕਸੈਸ ਹੋਏ, ਮੁੜ ਕੇ ਦੋ ਤਿੰਨ ਮਹੀਨੇ ਤਾਂ ਉਹਨਾਂ ਦਾ ਧਿਆਨ ਹੀ ਨਹੀਂ ਜਾਂਦਾ, ਫਿਰ ਉਹ ਬਹਿ ਗਈ।
ਦਿਮਾਗ ਤੇ ਗੱਲ ਬਹਿ ਜਾਂਦੀ ਵੀ ਗਏ, ਹਨਾ ਜੀ।
ਹਾਂ, ਜਦ ਕਿ ਇਹਨਾਂ ਚੀਜ਼ਾਂ ਨੂੰ ਪਰਵਾਹ ਨਾ ਕਰੋ, ਸ਼ੂਗਰ ਦੀ ਬਿਮਾਰੀ ਹੈ, ਪਹਿਲਾਂ ਤਾਂ ਦਸ ਵਾਰੀ ਸ਼ੂਗਰ ਜਾ ਸ਼ੂਗਰ ਜਾ ਹੀ ਕਰੀ ਜਾਓ, ਹੈ ਨਾ।
ਹੂੰ ਠੀਕ ਹੈ।
ਜਿਹੋ ਜਿਹਾ ਤੁਸੀਂ ਸੋਚ ਲਓਗੇ ਵੀ ਯਾਰ ਮੈਨੂੰ ਨਹੀਂ ਹੈਗੀ, ਐਵੇਂ ਗੱਲਾਂ ਬਣਾਈਆਂ, ਮੈਨੂੰ ਸ਼ੂਗਰ ਨਹੀਂ ਹੈਗੀ, ਖਾਓ ਨਾ ਤੁਸੀਂ ਜੋ ਚੀਜ਼ਾਂ ਮੈਂ ਦੱਸਦਾ।
ਹੂੰ
ਹੁਣ ਅਸੀਂ ਇੱਕ ਪਾਊਡਰ ਬਣਾਇਆ, ਡਾਇਬਟੀਜ਼ ਕੰਟਰੋਲ ਪਾਊਡਰ।
ਅੱਛਾ, ਤੁਸੀਂ ਤਿਆਰ ਕੀਤਾ।
ਹਾਂ, ਇਹਨੂੰ ਪਹਿਲਾਂ ਹੀ ਕਰਤਾ ਸੀ ਕਿਉਂਕਿ ਆਪਣੇ ਕੋਲੇ ਵਧੀਆ ਨੁਸਖਾ ਸੀਗਾ, ਇਹ ਤਿਆਰ ਕਰਤਾ।
ਠੀਕ ਹੈ ਜੀ। ਆ ਤੁਸੀਂ ਕਹਿੰਦੇ ਹੋ ਬਾਨਵੇਂ ਦਾ, ਤੁਸੀਂ ਲੱਗੇ ਵੀ ਹੋ ਇਸ ਕੈਂਪ ਤੇ।
ਹਾਂ, ਫਿਰ ਅਸੀਂ ਇਸ ਨੁਸਖੇ ਨੂੰ ਜੱਗਰ ਕੀਤਾ ਕਈ ਚੈਨਲਾਂ ਤੇ ਵੀ ਲੋਕੀ ਘਰੇ ਬਣਾ ਕੇ ਖਾਣ।
ਠੀਕ ਹੈ ਜੀ। ਅੱਛਾ, ਤੁਸੀਂ ਉਹ ਵੀ ਕਰਤਾ।
ਅੱਜ ਚਾਲੀ ਹਜ਼ਾਰ ਚਾਲੀ ਕਰੋੜ ਬੰਦੇ ਨੂੰ ਸ਼ੂਗਰ ਹੈ ਜੀ ਇੰਡੀਆ ਦੇ ਵਿੱਚ,
ਉਹ ਚੌਥਾ ਹਿੱਸਾ ਆਬਾਦੀ ਦਾ ਜੇ ਹੁਣ ਮੰਨਣਾ ਹੋਵੇ ਤਾਂ ਹੋ ਚੁੱਕਿਆ।
ਉਲਝ ਗਿਆ। ਹੁਣ ਜੇ ਚਾਲੀ ਕਰੋੜ ਬੰਦਾ ਮੰਨ ਲਓ, ਮੈਂ ਬਹੁਤੀ ਨਹੀਂ ਗੱਲ ਕਰਦਾ, ਚਾਲੀ ਕਰੋੜ ਚੋਂ ਦਸ ਪਰਸੈਂਟ ਬੰਦਾ ਮਤਲਬ ਚਾਰ ਕਰੋੜ ਹੋ ਗਿਆ, ਠੀਕ। ਉਹ ਮੈਨੂੰ ਆਰਡਰ ਕਰ ਦੇਵੇ ਡੱਬੀ ਦਾ ਵੀ ਗੋਇਲ ਸਾਹਿਬ ਡਾਇਬਟੀਜ਼ ਕੰਟਰੋਲ ਡੱਬੀ ਭੇਜ ਦਿਓ। ਤੁਹਾਨੂੰ ਕੀ ਲੱਗਦਾ ਚਾਰ ਕਰੋੜ ਡੱਬੀ ਬਣਾਉਣ ਨੂੰ ਕਿੰਨੇ ਟਰੱਕ ਲੱਗਣਗੇ, ਕਿੰਨਾ ਸਮਾਂ ਲੱਗੂਗਾ? ਮੇਰੇ ਤੋਂ ਕਿੱਥੇ ਬਣਨੇ ਆ?
ਹੂੰ
ਮੈਂ ਸਿਰਫ ਉਹਨਾਂ ਨੂੰ ਦਿੰਦਾ ਜਿਹੜੇ ਬਣਾ ਨਹੀਂ ਸਕਦੇ, ਉਹਨਾਂ ਜੋਗਾ ਅਸੀਂ ਬਣਾਉਂਦੇ ਹਾਂ।
ਠੀਕ ਹੈ।
ਜਿਹੜੇ ਬਣਾ ਸਕਦੇ ਉਹਨਾਂ ਲਈ ਮੈਂ ਨੁਸਖਾ ਹੀ ਬੋਲਦਾ, ਮੈਂ ਕਿਹਾ ਯਾਰ ਘਰੇ ਬਣਾਓ ਨਾ। ਉਹਦੇ ਵਿੱਚ ਫਿਰ ਕਈ ਵਪਾਰੀ ਦਿਮਾਗ ਘੁਸ ਗਏ ਵਪਾਰੀ। ਹੁਣ ਜਦ ਮੈਂ ਨੁਸਖਾ ਬੋਲਤਾ, ਵਪਾਰੀਆਂ ਨੇ ਸੋਚਿਆ ਵੀ ਆਪਾਂ ਹੀ ਬਣਾ ਕੇ ਵੇਚ ਦਿੰਦੇ ਹਾਂ। ਮੈਨੂੰ ਖੁਸ਼ੀ ਹੋਈ ਕਿ ਬਣਾਉਣਗੇ ਤਾਂ ਵੇਚਣਗੇ ਤਾਂ ਘੱਟੋ ਘੱਟ ਸ਼ੂਗਰ ਦੇ ਮਰੀਜ਼ ਨੂੰ ਇਹ ਦੇਣਗੇ।
ਬਿਲਕੁਲ, ਲੋਕਾਂ ਤੱਕ ਗੱਲ ਤਾਂ ਪਹੁੰਚ ਜਾਊ ਜਾਊਗੀ। ਸਹੀ ਹੈ।
ਪਰ ਉਹ ਭਲੇ ਮਾਨਸਾਂ ਨੇ ਨਕਲੇ ਬਣਾਤੀ, ਹੈ ਨਾ।
ਹੂੰ
ਤੇ ਫਿਰ ਮੈਨੂੰ ਡੱਬੇ ਤੇ ਫੋਟੋ ਲਾਉਣੀ ਪਈ ਆਪਦੀ ਵੀ ਜਿਹਦੇ ਤੇ ਮੇਰੀ ਫੋਟੋ ਲੱਗੀ ਆ ਉਹ ਉਹ ਅਸਲੀ ਨੁਸਖਾ ਧਿਆਨ ਨਾਲ ਲਓ।
ਹੂੰ
ਕਿਉਂਕਿ ਦੇਖੋ ਆਪਣੀ ਦੁਨੀਆ ਦੇ ਵਿੱਚ ਐਸੇ ਲੋਕ ਨੇ ਬੰਦੇ ਦੀ ਕਾਪੀ ਕਰ ਦਿੰਦੇ ਨੇ, ਇਹ ਤਾਂ ਕੁਝ ਵੀ ਨਹੀਂ, ਪ੍ਰੋਡਕਟ ਦੀ ਕੀ ਚੀਜ਼ ਹੈ ਨਾ।
ਇਹ ਤਾਂ ਕੁਛ ਵੀ ਨਹੀਂ।
ਤਾਂ ਉਹਦੇ ਤੇ ਫਿਰ ਅਸੀਂ ਆਪਦੀ ਇਕੱਲੇ ਇਕੱਲੇ ਪ੍ਰੋਡਕਟ ਤੇ ਸੁਭਾਸ਼ ਗੋਇਲ ਦੀ ਫੋਟੋ ਲਾਉਣੀ ਪਈ ਸਾਨੂੰ, ਉਹ ਲਾਈ।
ਠੀਕ ਹੈ।
ਤੇ ਹੁਣ ਹੁਣ ਲੋਕਾਂ ਨੂੰ ਵਿਸ਼ਵਾਸ ਹੋਇਆ ਵੀ ਗੋਇਲ ਸਾਹਿਬ ਦੀ ਫੋਟੋ ਲੱਗੀ ਹੈ ਤਾਂ ਪ੍ਰੋਡਕਟ ਇਹ ਓਰੀਜਨਲ ਆ।
ਤਾਂ ਉਹਦੇ 'ਚ ਅਸੀਂ ਫਾਰਮੂਲਾ ਜਿਹੜਾ ਪਾਇਆ, ਕੀ ਖਿਆਲ ਹੈ ਤੁਹਾਡੇ ਚੈਨਲ ਤੇ ਸ਼ੇਅਰ ਕਰ ਦਈਏ ਤੁਹਾਡੇ ਦਰਸ਼ਕਾਂ ਨੂੰ ਵੀ?
ਕਰ ਦਿਓ ਫਿਰ, ਆਪਾਂ ਕਿਉਂ ਰੱਖ ਕਿਉਂ ਰੱਖਣਾ ਪਰਦਾ,
ਕਰ ਹੀ ਦਿੰਦੇ। ਬਿਲਕੁਲ ਨਹੀਂ, ਪਰਦੇ ਰੱਖਣੇ ਨਹੀਂ ਚਾਹੀਦੇ।
ਪਰਦੇ ਰੱਖਣੇ ਨਹੀਂ ਚਾਹੀਦੇ।
ਪਰਦਾ ਜਿੰਨੀ ਦੇਰ ਪੜ੍ਹਦਾ ਨਾ ਜੀ, ਉਨੀ ਦੇਰ ਕੋਈ ਤੁਹਾਡੇ ਪੱਲੇ ਨਹੀਂ ਪੈਣੀ ਚੀਜ਼।
ਹੂੰ, ਸਹੀ ਗੱਲ ਹੈ।
ਕਲੀਅਰ ਕਰਕੇ ਚੱਲੋ, ਸਾਡੇ ਸਾਰੇ ਭੈਣ ਭਰਾ ਨੇ, ਪੰਜਾਬ ਸਾਡਾ ਆਪਣਾ ਆ, ਜੀਵਨ ਹੀ ਪੰਜਾਬੀਆਂ ਦਾ। ਮੈਂ ਕਹਿੰਦਾ ਹੁੰਦਾ ਆਹ ਜਿਹੜਾ ਜਨਮ ਹੈ, ਕਿੰਨੇ ਕੁ ਸਾਲ ਬਚ ਗਏ ਹੋਣੇ ਆ, ਸੱਠਾਂ ਦੇ ਹੋ ਗਏ, ਕਿੰਨੇ ਕੁ ਸਾਲ ਹੋਰ ਕੰਮ ਕਰ ਲਾਂਗੇ, ਵੀ ਜਿੰਨੇ ਲੋਕਾਂ ਨੂੰ ਅਸੀਂ ਐਜੂਕੇਟ ਕਰ ਦਾਂਗੇ ਉਨਾ ਹੀ ਬਹੁਤ ਹੈ। ਹੁਣ ਨੰਬਰ ਇੱਕ ਤੁਸੀਂ ਦੇਖਿਓ, ਜਦੋਂ ਮੈਂ ਨੁਸਖਾ ਬੋਲੂੰਗਾ ਤੁਸੀਂ ਹੈਰਾਨ ਹੋਵੋਗੇ ਵੀ ਇਹੋ ਜਿਹੀ ਚੀਜ਼, ਵੈਦ ਵੀ ਹੈਰਾਨ ਹੁੰਦੇ ਆ ਵੀ ਯਾਰ ਇਹ ਇਹ ਕਿਹੜਾ ਨੁਸਖਾ ਹੋਇਆ।
ਹੂੰ
ਇਹ ਨੁਸਖਾ ਮੇਰਾ ਆਪਣਾ ਨਹੀਂ ਜੀ ਹੈਗਾ, ਇਹ ਨੁਸਖਾ ਕਿਸੇ ਬਹੁਤ ਉੱਚ ਕੋਟੀ ਦੇ ਸੰਤ ਦਾ ਦਿੱਤਾ ਹੋਇਆ ਸਾਨੂੰ। ਇਹ ਨੁਸਖਾ ਮੈਨੂੰ ਉਹਨਾਂ ਨੇ ਦਿੱਤਾ ਸੀ, ਉੱਨੀ ਸੌ ਨੱਬੇ 'ਚ ਹੀ ਦਿੱਤਾ ਸੀ।
ਜਦੋਂ ਇਹ ਸ਼ੁਰੂਆਤਾਂ 'ਚ ਹੀ ਗੱਲ ਸੀ।
ਹਾਂ ਹਾਂ ਫਿਰ ਮੈਂ ਅੰਬ ਸਾਹਿਬ ਗੁਰਦੁਆਰੇ 'ਚ ਆਪਣੇ ਮੋਹਾਲੀ, ਤੁਸੀਂ ਸੁਣਿਆ ਹੋਊਗਾ, ਅੰਬ ਸਾਹਿਬ ਗੁਰਦੁਆਰੇ ਜੋੜਾ ਘਰ 'ਚ ਬੈਠੇ ਜਾਂ ਜੋ ਫਲੀਭੂਤ ਹੋ ਰਹੀਆਂ ਨੇ ਚੀਜ਼ਾਂ, ਜੇ ਕਹਿੰਦੇ ਨਾ ਵੀ ਜੋੜਾ ਘਰ 'ਚ ਜੋੜੇ ਸਾਫ਼ ਕਰੋ, ਤੁਹਾਡੇ ਰਾਹੂ ਕੇਤੂ ਠੀਕ ਹੋ ਜਾਂਦੇ ਆ, ਕਿਸੇ ਪਾਸੇ ਘੁੰਮਣ ਦੀ ਲੋੜ ਨਹੀਂ ਹੈ।
ਹਾਂਜੀ ਹਾਂਜੀ ਹਾਂਜੀ। ਹੂੰ
ਤੇ ਮੈਂ ਉੱਥੇ ਦੋ ਸਾਲ ਤਿੰਨ ਸਾਲ ਲਗਾਤਾਰ ਜੀ ਲੋਕਾਂ ਦੇ ਜੋੜੇ ਸਾਫ਼ ਕੀਤੇ, ਉੱਥੇ ਹੀ ਉਹ ਨੁਸਖਾ ਫ੍ਰੀ ਦਿੱਤਾ ਲੋਕਾਂ ਨੂੰ ਬਣਾ ਬਣਾ ਕੇ। ਉਹ ਨੁਸਖਾ ਐਸਾ ਕਾਮਯਾਬ ਹੋਇਆ, ਜਿਹੜੇ ਜਿਹੜੇ ਬੰਦੇ ਉਦੋਂ ਦੇ ਠੀਕ ਹੋ ਰਹੇ ਨੇ ਅੱਜ ਤੱਕ, ਉਹ ਸਾਡਾ ਪੂਰੀ ਦੁਨੀਆ 'ਚ ਮੰਨਿਆ ਗਿਆ।
ਹੂੰ
ਗਵਰਨਮੈਂਟ ਨੇ ਉਹਨੂੰ ਅਪਰੂਵ ਕੀਤਾ, ਜੀ ਐਮ ਪੀ ਸਰਟੀਫਾਈਡ ਕੀਤਾ। ਹੁਣ ਉਹਦੇ 'ਚ ਪਾਇਆ ਕੀ ਦੇਖੋ, ਨੰਬਰ ਇੱਕ ਉਹਦੇ 'ਚ ਪਈ ਵੀਟ ਗ੍ਰਾਸ।
ਠੀਕ ਹੈ।
ਦੇਖੋ ਹੈ ਕਿਤੇ ਨੇੜੇ ਤੇੜੇ, ਲੋਕ ਕਰੇਲਾ ਜਾਮਣ ਮੇਥੀ ਕਹੀ ਜਾਂਦੇ ਆ, ਹੈਨਾ।
ਹੂੰ
ਵੀਟ ਗ੍ਰਾਸ ਪਾਇਆ, ਫਿਰ ਉਹ 'ਚ ਮੋਰਿੰਗਾ ਪਾਊਡਰ ਪਾਇਆ, ਫਿਰ ਉਹਦੇ ਵਿੱਚ ਪਾਇਆ ਅਸੀਂ ਅੰਬਾ ਹਲਦੀ, ਦਾਰੂ ਹਲਦੀ ਔਰ ਕਾਲੀ ਹਲਦੀ, ਤਿੰਨ ਤਰ੍ਹਾਂ ਦੀ ਹਲਦੀ।
ਮੋਰਿੰਗਾ, ਠੀਕ ਹੈ ਜੀ।
ਹੁਣ ਅੰਬਾ ਹਲਦੀ ਦਾ ਰੋਲ ਹੈ, ਦਾਰੂ ਹਲਦੀ ਦਾ ਰੋਲ ਹੈ ਤੁਹਾਡੀ ਬਾਡੀ 'ਚੋਂ ਕੋਲੈਸਟਰੋਲ ਨੂੰ ਨਾਰਮਲ ਕਰਨਾ, ਯੂਰਿਕ ਐਸਿਡ ਨੂੰ ਨਾਰਮਲ ਕਰਨਾ, ਯੂਰੀਆ ਨੂੰ ਨਾਰਮਲ ਕਰਨਾ। ਫਿਰ ਉਹਦਾ ਤੀਜਾ ਜਿਹੜਾ ਅਸੀਂ ਕਾਲੀ ਹਲਦੀ ਪਾਈ ਆ, ਉਹਦਾ ਰੋਲ ਹੈ ਕਿ ਤੁਹਾਡੀ ਸਕਿਨ ਦਾ ਔਰਾ ਸੈੱਟ ਕਰਨਾ।
ਠੀਕ ਹੈ ਜੀ।
ਜਿੰਨੀ ਸਕਿਨ ਦੀ ਕੋਈ ਤੁਹਾਡੀ ਕਮਜ਼ੋਰੀ ਆ ਰਹੀ ਹੈ, ਸਕਿਨ ਦੇ ਵਿੱਚ ਸੱਤ ਦੀਆਂ ਸੱਤ ਲੇਅਰਾਂ ਨੂੰ ਇੰਨਾ ਸਾਫ਼ ਕਰਨਾ, ਜਿਵੇਂ ਆਪਾਂ ਡਿਟਰਜੈਂਟ ਦੇ ਵਿੱਚ ਕੱਪੜੇ ਨੂੰ ਧੋਂਦੇ ਹਾਂ, ਉਹ 'ਚੋਂ ਪੂਰੀ ਗੰਦਗੀ ਸਾਫ਼ ਕਰਨੀ, ਉਹਦਾ ਕੰਮ ਹੈ। ਫਿਰ ਉਹਦੇ ਵਿੱਚ ਪਾਇਆ ਗਿਆ ਗੁੜਮਾਰ ਬੂਟੀ, ਫਿਰ ਉਹਦੇ ਵਿੱਚ ਪਾਈ ਗਈ ਨਿੰਮ ਦੀਆਂ ਪੱਤੀਆਂ। ਅਸੀਂ ਖੈਰ ਉਹ 'ਚ ਨਮੋਲੀਆਂ ਪਾਉਂਦੇ ਹਾਂ, ਨਮੋਲੀ ਦਾ ਅਸਰ ਜ਼ਿਆਦਾ ਆ, ਆਮ ਲੋਕਾਂ ਨੂੰ ਨਾ ਨਮੋਲੀ ਮਿਲੇ ਤਾਂ ਪੱਤੀ ਪਾ ਸਕਦੇ ਹਾਂ।
ਠੀਕ ਹੈ।
ਫਿਰ ਅਸੀਂ ਉਹਦੇ 'ਚ ਪਾਏ ਬੇਲ ਦੇ ਪੱਤੇ, ਜਿਹੜਾ ਬੇਲ ਦਾ ਆਮ ਫਲ ਹੁੰਦਾ ਉਹਦੇ ਪੱਤੇ ਪੇੜ ਦੇ, ਉਹ ਪੱਤੇ ਸੁਕਾ ਕੇ ਉਹ 'ਚ ਪਾਏ ਗਏ। ਫਿਰ ਅਸੀਂ ਉਹਦੇ ਵਿੱਚ ਪਾਇਆ ਮੇਥੀ ਦਾ ਐਕਸਟ੍ਰੈਕਟ, ਕਿਉਂਕਿ ਮੇਥੀ ਜਿਹੜੀ ਹੈ ਨਾ, ਜੇ ਤੁਸੀਂ ਵੀ ਕਦੇ ਗੂਗਲ ਤੇ ਸਰਚ ਕਰੋਗੇ, ਆਮ ਨਾਰਮਲ ਲੋਕਾਂ ਨੂੰ ਮੈਂ ਕਹਿੰਦਾ ਹੁੰਦਾ ਕਿ ਸਿਰਫ ਇੱਕ ਮੇਥੀ ਦੇ ਉੱਤੇ ਜੇ ਤੁਸੀਂ ਪੂਰਾ ਫੋਕਸ ਬਣਾ ਲਿਆ ਨਾ, ਮੇਥੀ ਕੱਲੀ ਉਹ ਤੁਹਾਨੂੰ ਸ਼ੂਗਰ ਰੋਗ ਚੋਂ ਕੱਢ ਕੇ ਲੈ ਜਾਊਗੀ, ਕੱਲੀ ਕੱਲੀ।
ਠੀਕ ਹੈ ਜੀ। ਇੰਨੀ ਇੰਨੀ ਤੱਕ ਤਾਕਤਵਰ ਚੀਜ਼ ਹੈ।
ਹਾਂ, ਫੈਨੋਗ੍ਰਿਕ ਦੇ ਨਾਮ ਤੇ ਕਿਸੇ ਨੇ ਬਣਾਇਆ ਵੀ ਸੀਗਾ ਪ੍ਰੋਡਕਟ ਇੱਕ ਵਾਰੀ, ਉਹ ਫੇਲ ਇਸ ਲਈ ਹੋ ਗਿਆ ਕਿ ਉਹਨੇ ਮਤਲਬ ਕਿ ਲੋਕਾਂ ਤੋਂ ਬਹੁਤ ਘੱਟ ਪੈਸਿਆਂ 'ਚੋਂ ਪ੍ਰੋਡਕਟ ਦੇਤਾ, ਆਰਡਰ ਇੰਨਾ ਆ ਗਿਆ ਉਹ ਤੋਂ ਬਣਿਆ ਹੀ ਨਹੀਂ, ਵਿਚਾਰਾ ਭੱਜ ਹੀ ਗਿਆ।
ਹੂੰ
ਉਹ ਉਹ ਇੱਦਾਂ ਫੇਲ ਹੋ ਗਿਆ ਸੀ। ਪ੍ਰੋਡਕਟ ਉਹਨੇ ਬਣਾਇਆ ਸੀ ਬਹੁਤ ਵਧੀਆ ਫੈਨੋਗ੍ਰਿਕ ਦੇ ਵਿੱਚ। ਤਾਂ ਉਹਦੇ 'ਚ ਕੀ ਹੋਇਆ ਕਿ ਫਿਰ ਅਸੀਂ ਇਹਦੇ ਵਿੱਚ ਜਿਹੜੀ ਦਸਵੀਂ ਚੀਜ਼ ਪਾਈ ਆ,
ਹੂੰ
ਉਹ ਪਾਈ ਆ ਬੜੇਵੇ ਦੀ ਗਿਰੀ।
ਅੱਛਾ ਜੀ।
ਹੁਣ ਤੁਸੀਂ ਲਾਓ ਹਿਸਾਬ, ਕਾਟਨ ਸੀਡ ਪਾਇਆ ਗਿਆ, ਬੜੇਵੇਂ ਦੀ ਗਿਰੀ ਇਹਦੇ ਵਿੱਚ ਪੈਂਦੀ ਹੈ ਸਿਰਫ ਔਰ ਸਿਰਫ ਜੇ ਸੌ ਗ੍ਰਾਮ ਅਸੀਂ ਦਵਾਈ ਬਣਾਉਂਦੇ ਹਾਂ, ਉਹ 'ਚ ਪੰਜ ਗ੍ਰਾਮ ਮਿਨੀਮਮ ਕੁਆਂਟੀਟੀ 'ਚ।
ਠੀਕ ਹੈ,
ਤਾਂ ਕਿਉਂਕਿ ਜੇ ਜ਼ਿਆਦਾ ਪੈ ਜਾਵੇ ਫਿਰ ਇਹ ਗਲੇ ਨੂੰ ਡਰਾਈ ਕਰਦੀ ਆ, ਸੁੱਕਦੇ ਆ।
ਠੀਕ ਹੈ ਜੀ,
ਅਸੀਂ ਕਰੰਟ ਐਕਸਪੈਰੀਮੈਂਟ ਪਹਿਲਾਂ ਪਹਿਲਾਂ ਤਾਂ ਫਿਰ ਉਹ ਬੜੇਵੇਂ ਦੀ ਗਿਰੀ ਅਸੀਂ ਘੱਟ ਪਾਈ।
ਠੀਕ ਹੈ ਜੀ।
ਬੜੇਵੇਂ ਦੀ ਗਿਰੀ 'ਚ ਦਮ ਹੈ ਜੀ।
ਉਹ 'ਚ ਵੀ ਦਮ ਹੈ
ਜਦੋਂ ਅਸੀਂ ਗਾਂ ਮੱਝ ਨੂੰ ਬੜੇਵੇਂ ਦੀ ਖਲ ਪਾਉਂਦੇ ਆ, ਉਹਦੇ ਦੁੱਧ ਦਾ ਫੈਟ ਬਣ ਕੇ ਆਉਂਦਾ, ਟੌਪ ਦਾ ਆਉਂਦਾ ਨਾ, ਫਿਰ ਦੁੱਧ 'ਚ ਪੂਰਾ ਨਿਖਾਰ ਜਾਨਵਰ ਤੇ ਵੀ ਆਉਂਦਾ।
ਜੀ। ਚਿਹਰੇ ਉਹ ਤੇ ਤਾਂ ਨਿਖਾਰ ਵੀ ਆ ਜਾਂਦਾ ਉਹਦੇ ਸਾਰੇ ਸਰੀਰ 'ਤੇ। ਹਾਂ। ਹੂੰ
ਇਸੇ ਤਰ੍ਹਾਂ ਉਹ ਉਹਦੇ ਵੀ ਉਹ ਅੰਦਰ ਬੀਟਾ ਸੈੱਲ ਨੂੰ ਸੈੱਟ ਕਰਦਾ, ਤਾਂ ਫਿਰ ਉਹ ਸਾਡੇ ਵੀ ਬੀਟਾ ਸੈੱਲ ਨੂੰ ਸੈੱਟ ਕਰਦਾ। ਮੈਨੂੰ ਕਈ ਕਹਿੰਦੇ ਗੋਇਲ ਸਾਹਿਬ ਸਾਨੂੰ ਤੁਸੀਂ ਡੰਗਰਾਂ ਵਾਲੇ ਬੜੇਵੇਂ ਖਵਾਈ ਜਾਂਦੇ ਹੋ।
ਹੂੰ
ਮੈਂ ਕਿਹਾ ਤੁਸੀਂ ਆਪਦੇ ਬੜੇਵੇਂ ਡੰਗਰਾਂ ਨੂੰ ਪਾਤੇ ਪਹਿਲਾਂ, ਮੈਂ ਤਾਂ ਮੋੜ ਕੇ ਲਿਆਇਆ ਤੁਹਾਡੇ ਕੋਲੇ ਵੀ ਆਪਣੇ ਵਾਸਤੇ ਬਣੇ ਹੋਏ ਆ, ਵੀ ਆਪਣੇ ਲਈ ਸੀਗੇ।
<laughs> ਤੁਸੀਂ ਆਪਦੀ ਖੁਰਾਕ ਡੰਗਰਾਂ ਨੂੰ ਪਾਤੀ। ਸਹੀ ਗੱਲ ਹੈ।
ਤਾਂ ਇਹ ਜਿਹੜਾ ਬਣਿਆ ਨਾ ਜੀ ਦਸ ਚੀਜ਼ਾਂ ਦਾ ਫਾਰਮੂਲਾ, ਜੇ ਤੁਸੀਂ ਬਣਾਓਗੇ, ਹੁਣ ਇਹਨੂੰ ਫੋਨ ਨਹੀਂ ਕਰਨਾ, ਇਹਨੂੰ ਰੀਲ ਨੂੰ ਸਾਂਭ ਕੇ ਰੱਖਿਓ ਆਪਦੇ ਕੋਲੇ, ਸੇਵ ਕਰਿਓ। ਇੱਕ ਇੱਕ ਚੀਜ਼ ਜਿੰਨੀ ਮੈਂ ਮਿਹਨਤ ਕਰ ਰਿਹਾ ਤੁਹਾਡੇ ਲਈ ਦੱਸਣ ਲਈ, ਬਣਾਉਣ ਲਈ, ਉਨੀ ਇੱਕ ਮਿਹਨਤ ਤੁਸੀਂ ਵੀ ਕਰਿਓ। ਰੀਲ ਨੂੰ ਮੋੜ ਮੋੜ ਕੇ ਲਿਖ ਲਿਖ ਕੇ ਕਾਗਜ਼ ਤੇ ਇਹਨਾਂ ਨੂੰ ਬਣਾਇਆ ਕਰੋ। ਪੰਸਾਰੀਆਂ ਤੋਂ ਮਿਲ ਜਾਂਦੀਆਂ ਨੇ ਚੀਜ਼ਾਂ ਇਹ। ਔਰ ਪੰਸਾਰੀ ਵੀ ਇਹ ਦੇਖਣਾ ਜਿਹਦੇ ਅੰਦਰ ਸਫਾਈ ਹੋਵੇ। ਪੰਸਾਰੀ ਦੀ ਦੁਕਾਨ ਤੇ ਨਿਗਾਹ ਮਾਰ ਲਿਆ ਕਰੋ, ਅੰਦਰ ਕਿਤੇ ਮੋਟੇ ਮੋਟੇ ਚੂਹੇ ਭੱਜੇ ਫਿਰਦੇ ਹੋਣ, ਉਹ ਪੰਸਾਰੀ ਤੋਂ ਉਹ ਜਿਹੇ ਤੋਂ ਸਮਾਨ ਵੀ ਨਾ ਲਿਆ ਕਰੋ।
ਹੂੰ
ਪੰਸਾਰੀ ਜੀ ਮੈਂ ਤੁਹਾਨੂੰ ਹੱਥ ਜੋੜਦਾ, ਦੁਕਾਨਾਂ ਦੀ ਥੋੜ੍ਹੀ ਜਿਹੀ ਸਫਾਈ ਕਰ ਲਓ, ਕਿਉਂਕਿ ਹੁਣ ਉਹ ਜ਼ਮਾਨਾ ਨਹੀਂ ਰਿਹਾ, ਹੁਣ ਬਦਲ ਗਿਆ ਟਾਈਮ। ਤੇ ਬੋਰੀਆਂ ਬੋਰੀਆਂ ਹਟਾ ਕੇ ਵਧੀਆ ਵਧੀਆ ਆਪਦੇ ਡੱਬਿਆਂ 'ਚ ਮਾਲ ਪਾ ਕੇ ਰੱਖੋ। ਲੋਕ ਤੁਹਾਨੂੰ ਪੈਸੇ ਦੇ ਕੇ ਜਾਂਦੇ ਆ, ਬੜੀ ਮਿਹਨਤ ਦੀ ਕਮਾਈ ਹੈ ਉਹਨਾਂ ਦੀ, ਤੇ ਤੁਹਾਡੀ ਵੀ ਬੜੀ ਮਿਹਨਤ ਹੈ, ਤੁਸੀਂ ਇੰਨੇ ਇੰਨੇ ਸਾਲ ਪੰਸਾਰੀ ਦੀ ਦੁਕਾਨ ਚਲਾਈ ਹੈ, ਪਰ ਹੁਣ ਟਾਈਮ ਆਇਆ ਤੁਹਾਡਾ ਤੇ ਉਹਨਾਂ ਨੂੰ ਚੰਗੀ ਚੀਜ਼ ਦਿਓਗੇ, ਸਾਫ਼ ਸੁਥਰੀ ਚੀਜ਼ ਦਿਓਗੇ ਤਾਂ ਉਹ ਤੁਹਾਡੇ ਕੋਲ ਬਾਰ-ਬਾਰ ਆਉਣਗੇ। ਤਾਂ ਇਸ ਕਰਕੇ ਪੰਸਾਰੀ ਕੋਲ ਜਾਓ, ਸਮਾਨ ਲਓ, ਘਰੇ ਬਣਾਓ, ਖਾਓ।
ਬਿਲਕੁਲ।
ਤੇ ਬਾਕੀ ਤੁਹਾਡਾ ਭਰਾ ਤੁਹਾਡੀ ਸੇਵਾ 'ਚ ਹਮੇਸ਼ਾ ਬੈਠਾ। ਮੈਨੂੰ ਫੋਨ ਕਰਨਾ ਸਿਰਫ ਤੁਸੀਂ ਮਿਲਣ ਵਾਸਤੇ, ਮੀਟਿੰਗ ਵਾਸਤੇ, ਜਾਂ ਕੋਈ ਦਵਾਈ ਮੰਗਵਾਉਣ ਵਾਸਤੇ, ਜਾਂ ਕੋਈ ਹੋਰ ਆਪਣੀ ਹੈਲਥ ਨੂੰ ਲੈ ਕੇ ਕੋਈ ਮੇਜਰ ਗੱਲ ਕਰਨੀ ਹੈ ਉਹਦੇ ਵਾਸਤੇ।
ਤੇ ਇਹ ਜੇ ਜਿਵੇਂ ਤੁਸੀਂ ਕਿਹਾ ਵੀ ਇਹ ਵੈਸੇ ਤੁਸੀਂ ਜਿਹੜਾ ਨੁਸਖਾ ਉਹ ਦੱਸ ਹੀ ਦਿੱਤਾ, ਪਰ ਜੇ ਫਿਰ ਵੀ ਕਿਸੇ ਨੇ ਮੰਗਵਾਉਣੀ ਹੋਵੇ, ਇਹਦੀ ਕੋਈ ਸਟੋਰ ਹੈ ਤੁਹਾਡਾ ਜਾਂ ਆਨਲਾਈਨ ਵੀ ਮਿਲ ਜਾਂਦੀ ਹੈ?
ਹੂੰ ਮੈਕਸੀਮਮ ਪੰਜਾਬ, ਹਰਿਆਣਾ, ਹਿਮਾਚਲ 'ਚ ਤਾਂ ਇਹ ਜਿੰਨੇ ਵੀ ਆਯੁਰਵੈਦਿਕ ਸਟੋਰ ਨੇ, ਕਿਉਂਕਿ ਹਰ ਸ਼ਹਿਰ 'ਚ ਇੱਕ ਵਧੀਆ ਆਯੁਰਵੈਦਿਕ ਦੀ ਸ਼ਾਪ ਹੁੰਦੀ ਹੈ, ਉੱਥੋਂ ਮਿਲ ਜਾਂਦਾ।
ਠੀਕ ਹੈ ਜੀ, ਠੀਕ ਹੈ ਜੀ।
ਜੇ ਫਿਰ ਵੀ ਅੱਜ ਕੱਲ੍ਹ ਲੋਕਾਂ ਨੂੰ ਆਦਤ ਪਈ ਆ ਇੱਦਾਂ ਇੱਦਾਂ ਕਰਕੇ ਇੱਦਾਂ ਕਰਨ ਦੀ, ਤਾਂ W W W dot Vaidban dot com 'ਤੇ ਜਾ ਕੇ ਠੋਲਾ ਮਾਰੋ, ਬੈਠੇ ਬੈਠੇ ਘਰੇ ਆ ਜਾਣਾ ਜੀ।
ਹਾਂ, ਬੈਠੇ ਬੈਠੇ ਕਰਿਆ। ਤੁਸੀਂ ਸ਼ੂਗਰ ਸੰਬੰਧੀ ਬਹੁਤ ਵਧੀਆ ਜਾਣਕਾਰੀ ਦਿੱਤੀ, ਤੁਹਾਡਾ ਬਹੁਤ ਬਹੁਤ ਧੰਨਵਾਦ।
ਜੀ
ਉਮੀਦ ਹੈ ਕਿ ਜਿਹੜੇ ਤੁਸੀਂ ਮੁਫਤ ਦੇ ਵਿੱਚ ਹੀ ਸਾਰਾ ਕੁਝ ਦੱਸਤਾ, ਲੋਕ ਉਹਦੇ ਤੇ ਕਰਨਗੇ। ਜੇਕਰ ਕਿਸੇ ਤੋਂ ਮੇਰੇ ਵਰਗੇ ਤੋਂ ਘੌਲੀ ਬੰਦੇ ਤੋਂ ਨਹੀਂ ਹੁੰਦਾ ਤਾਂ ਫਿਰ ਉਹ ਤੁਸੀਂ ਦੱਸ ਦਿੱਤਾ ਵੀ ਠੁੱਲ ਜੀ
ਤੁਹਾਨੂੰ ਮੁਫਤ ਦੀ ਗੱਲ ਦੱਸਦਾ, ਇੱਕ ਵਾਰੀ ਨਾ ਇੱਕ ਬਾਣੀਏ ਦੀ ਹੱਟੀ ਤੇ ਜਵਾਕ ਭੇਜਤਾ ਕਿਸੇ ਬੁੜੀ ਨੇ ਵੀ ਜਾ ਪੁੱਤ ਤੂੰ ਜਾ ਕੇ ਆਹ ਲੈ ਆ ਦਸ ਰੁਪਏ ਦਾ ਸਮਾਨ।
ਜੀ।
ਉਹਨੇ ਕੀ ਕਰਿਆ, ਬਾਣੀਏ ਨੇ ਸਮਾਨ ਵੀ ਦੇਤਾ, ਦਸ ਰੁਪਏ ਵੀ ਵਿੱਚ ਪਾ ਕੇ ਉਹਨੂੰ ਜਵਾਕ ਨੂੰ ਦੇ ਤੇ। ਹੁਣ ਉਹ ਘਰੇ ਲਿਆਇਆ ਜਵਾਕ, ਬੁੜੀ ਨੇ ਜਦ ਖੋਲ੍ਹਿਆ ਕਹਿੰਦੀ ਹਲੇ ਵੀ ਟੁੱਟ ਜਾਣੇ ਨੇ, ਕੁਝ ਕਮਾਇਆ ਹੋ।
<laughs>
ਆਪਾਂ ਤਾਂ ਫ੍ਰੀ ਚ ਵੀ ਕਮਾਈ ਜਾਂਦੇ ਆ ਜੀ, ਬਾਬੇ ਦੀ ਕਿਰਪਾ
ਫ੍ਰੀ ਚ ਵੀ ਕਮਾਈ ਜਾਂਦੇ, ਸਹੀ ਹੈ ਜੀ। ਹਾਂ, ਬਹੁਤ ਬਹੁਤ ਧੰਨਵਾਦ ਜੀ।
ਜੀ, ਜਿਉਂਦੇ ਵਾਸਤੇ।
ਤਾਂ ਗੱਲਬਾਤ ਕੀਤੀ ਸ਼ੂਗਰ ਦੇ ਰੋਗ ਤੇ, ਉਹਦੇ ਇਲਾਜ ਤੇ, ਤਾਂ ਡਾਕਟਰ ਸਾਹਿਬ ਨੇ ਬੜੇ ਵਿਸਥਾਰ ਨਾਲ ਔਰ ਵੈਦ ਜੀ ਨੇ ਬੜੇ ਵਿਸਥਾਰ ਨਾਲ ਇਸ ਤੇ ਜਾਣਕਾਰੀ ਦਿੱਤੀ ਹੈ। ਉਮੀਦ ਹੈ ਤੁਹਾਨੂੰ ਇਹ ਜਾਣਕਾਰੀ ਪਸੰਦ ਆਈ ਹੋਵੇਗੀ। ਇਹ ਮੁਫਤ ਦੇ ਵਿੱਚ ਹੀ ਸਾਰੀ ਗੱਲ ਤੁਹਾਡੇ ਸਾਹਮਣੇ ਰੱਖ ਗਿਆ। ਹੁਣ ਬਣਾਉਣੀ ਨਾ ਬਣਾਉਣੀ ਤੁਹਾਡੀ ਸਿਰਦਰਦੀ ਹੈ। ਜੇ ਨਹੀਂ ਬਣਾ ਸਕਦੇ ਤਾਂ ਉਹਨਾਂ ਨੇ ਜਿਹੜਾ ਆਪਣਾ ਵੈਬਸਾਈਟ ਵੀ ਦੱਸੀ ਹੈ ਤੇ ਸਟੋਰ ਵੀ ਦੱਸਦੇ ਕਿ ਪੂਰੇ ਪੰਜਾਬ ਦੇ ਵਿੱਚ ਹਰ ਜਗ੍ਹਾ ਦੇ ਉੱਤੇ ਇਹ ਦਵਾਈ ਉਪਲਬਧ ਹੈ, ਤਾਂ ਤੁਸੀਂ ਉੱਥੋਂ ਵੀ ਖਰੀਦ ਸਕਦੇ।